ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਹਰੀ ਕ੍ਰਾਂਤੀ ਵਿੱਚ ਪੰਜਾਬ ਦਾ ਸਭ ਤੋਂ ਵੱਡਾ ਰੋਲ ਮੰਨਿਆ ਜਾਂਦਾ ਹੈ। ਕੋਈ ਵੀ ਸਰਕਾਰ ਇਸ ਗੱਲ ਤੋਂ ਮੁਨਕਰ ਨਹੀਂ ਹੈ, ਪਰ ਬਦਕਿਸਮਤੀ ਪੰਜਾਬ ਦੇ ਕਿਸਾਨ ਦੀ ਕਿ ਉਸ ਨੂੰ ਆਪਣੇ ਹੱਕ ਦੇ ਲਈ ਸੜਕਾਂ ਤੇ ਰੁਲਣਾ ਪੈ ਰਿਹਾ ਹੈ। ਦੇਖੀਏ, ਪਿਛਲੇ ਦਿਨੀ ਅੰਦੋਲਨ ਚੱਲਿਆ ਜੋ ਦਿੱਲੀ ਦੇ ਵਿੱਚ ਇੱਕ ਸਾਲ ਤੋਂ ਉੱਪਰ ਚੱਲਿਆ, ਤਾਂ ਹੁਣ ਅੰਦੋਲਨ ਭਾਗ 2 ਚੱਲਿਆ। ਕਿਸਾਨ ਸੜਕਾਂ ਤੇ ਬੈਠੇ ਹੋਏ ਆ, ਕੇਂਦਰ ਸਰਕਾਰ ਮੀਟਿੰਗਾਂ ਕਰ ਰਹੀ ਹੈ, ਮੰਗਾਂ ਮੰਨਣ ਨੂੰ ਤਿਆਰ ਨਹੀਂ ਹੈ। ਕੱਲ ਕਿਸਾਨਾਂ ਵੱਲੋਂ ਇਸ ਦੇ ਚੱਲਦਿਆਂ ਹੀ WTO ਦਾ ਵਿਰੋਧ ਕੀਤਾ ਜਾਣਾ, ਤੇ WTO ਕੀ ਚੀਜ਼ ਹੈ, WTO ਦੇ ਵਿਸਥਾਰ ਬਾਰੇ ਜਾਣਾਂਗੇ ਆਪਾਂ। ਵਿਸਥਾਰ ਦੇ ਵਿੱਚ ਜਾਣਨ ਦੇ ਲਈ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਤਾਂ ਸਵਾਗਤ ਹੈ ਜੀ।
ਮਿਹਰਬਾਨੀ।
ਅਕਸਰ ਹੀ ਸਟੇਜਾਂ ਤੋਂ ਗੱਲ ਕਰਦੇ ਹੋ, ਤਾਂ ਕੱਲ ਤੁਹਾਡੇ ਵੱਲੋਂ WTO ਦਾ ਵਿਰੋਧ ਕੀਤਾ ਜਾਣਾ, ਸੜਕਾਂ ਤੇ ਟਰੈਕਟਰ ਰੋਕੇ ਜਾਣੇ ਆ ਤੁਹਾਡੇ ਵੱਲੋਂ, WTO ਦੇ ਵਿਸਥਾਰ ਬਾਰੇ ਦੱਸੋ।
ਦੇਖੋ, ਪਹਿਲਾਂ ਤਾਂ WTO ਦਾ ਮਤਲਬ ਇਹ ਹੈਗਾ, ਜਦੋਂ ਪਹਿਲਾਂ ਸਰਕਾਰ ਲੈ ਕੇ ਆਈ ਸੀ ਨਵੀਆਂ ਸਨਅਤੀ ਤੇ ਆਰਥਿਕ ਨੀਤੀਆਂ ਦੇ ਨਾਂ ਤੇ, ਫਿਰ ਇਹਨਾਂ ਨੂੰ ਕਿਹਾ ਗਿਆ ਡੰਕਲ ਤਜਵੀਜ਼ਾਂ। ਡੰਕਲ ਅਰਥ ਸ਼ਾਸਤਰੀ ਸੀ ਅਮਰੀਕਾ ਦਾ, ਬਹੁਤ ਵੱਡਾ ਬੰਦਾ, ਜਿਹਨੇ ਉਹ ਨੀਤੀਆਂ ਘੜੀਆਂ। ਉਦੋਂ ਪਹਿਲਾਂ ਇਹ WTO ਫਿਰ ਡੰਕਲ ਤਜਵੀਜ਼ਾਂ ਦੇ ਨਾਲ ਉਹ ਨੀਤੀਆਂ ਨੂੰ ਜਾਣਿਆ ਗਿਆ ਹੈ। ਉਸ ਤੋਂ ਬਾਅਦ 94 95 ਦੇ ਵਿੱਚ ਬਕਾਇਦਾ WTO ਬਣ ਗਈ, ਜਿਹਦਾ ਨਾਂ ਪੂਰਾ ਹੈਗਾ ਸੰਸਾਰ ਵਪਾਰ ਜਥੇਬੰਦੀ। ਆਪਾਂ ਇਹਦੀ ਪੰਜਾਬੀ ਕਰੀਏ ਜੀ, ਜਾਣੀ ਵਰਲਡ ਆਰਗੇਨਾਈਜੇਸ਼ਨ। ਜਾਣੀ ਇਹਦਾ ਮਤਲਬ ਹੈਗਾ ਸੰਸਾਰ ਦੀ ਪੂਰੇ ਜਥੇਬੰਦੀ, ਉਹਨਾਂ ਦੇ ਵੱਡੇ ਕਾਰਪੋਰੇਟ ਘਰਾਣਿਆਂ ਦੀ, ਸਾਮਰਾਜੀ ਮੁਲਕਾਂ ਦੀ, ਜਿਹੜੇ ਸਭ ਤੋਂ ਜੇ ਐਂ ਕਹਿਣਗੇ ਕੁੰਡਾ ਕਬਜ਼ਾ ਸਾਰਾ ਉਹਨਾਂ ਦਾ ਮੁਲਕ ਨੂੰ ਚਲਾਉਣ ਵਾਲਾ, ਤੇ ਖਾਸ ਕਰਕੇ ਜਿਹੜੇ ਵਿਕਾਸਸ਼ੀਲ ਦੇਸ਼ ਹੈ, ਵਿਕਸਿਤ ਮੁਲਕਾਂ ਦੇ ਮੁਕਾਬਲੇ ਤਾਂ ਉਹਨਾਂ ਦੇ ਸਾਰੇ ਕਾਰੋਬਾਰਾਂ ਨੂੰ ਮੁੱਠੀ 'ਚ ਕਿਵੇਂ ਕਰਨਾ ਤੇ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਸਾਰੀ ਕਾਰੋਬਾਰਾਂ ਨੂੰ ਦੇਣਾ ਕਿਵੇਂ ਹੈ, ਉੱਥੋਂ ਵਿਉਂਤਾਂ ਘੜਦੇ ਆ ਉਹ। ਉਹ ਹੈ WTO। ਇਹਦਾ ਮਤਲਬ ਇਹ ਹੈਗਾ, ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਜਿਹੜੇ ਸੁਣ ਰਹੇ ਸਰੋਤੇ ਆ ਨਿਰਪੱਖ ਟੂਡੇ ਨੂੰ, ਉਹਦੇ ਸਾਰੇ ਸਰੋਤਿਆਂ ਨੂੰ ਵੀ ਦੱਸਣਾ ਚਾਹੂੰਗਾ ਵੀ ਇਹ ਪਹਿਲੀ ਗੱਲ ਤਾਂ ਇਹਦੇ ਬਾਰੇ ਸਮਝਣ ਦੀ ਲੋੜ ਆ ਸਾਨੂੰ ਵੀ ਉਹ ਤਾਂ ਜਿਹੜੇ ਸਾਡੇ ਲੁਟੇਰੇ ਲੋਕ ਨੇ, ਵੱਡੇ ਕਾਰਪੋਰੇਟ ਘਰਾਣੇ ਆ, ਜਿਹੜੇ ਸਾਡੀ ਲੁੱਟ ਨੂੰ ਮਚਾ ਰਹੇ ਆ ਤੇ ਲੁੱਟ ਦਾ ਸਕੰਜਾ ਤੇਜ਼ ਕੀਤਾ ਹੋਇਆ ਹੈ, ਉਹ ਤਾਂ ਸੰਸਾਰ ਪੱਧਰ ਤੇ ਇਕੱਠੇ ਆ। ਉਹਨਾਂ ਦੀ ਜਥੇਬੰਦੀ ਦਾ ਨਾਂ ਹੈ ਸੰਸਾਰ ਵਪਾਰ ਜਥੇਬੰਦੀ, ਅੰਗਰੇਜ਼ੀ ਕਰ ਲਓ ਜੀ WTO। ਹਾਂ, ਇਹ ਉਹ ਚੀਜ਼ ਹੈ। ਤੇ ਅਸੀਂ ਹਜੇ ਪਿੰਡ ਪੱਧਰ ਤੇ ਵੀ ਨਹੀਂ ਇਕੱਠੇ ਹੋਣ ਲੱਗੇ। ਪਹਿਲੀ ਗੱਲ ਤਾਂ ਇਹ ਹੈਗੀ ਆ ਵੀ ਸਾਡੇ ਲੋਕਾਂ ਨੂੰ ਇਹ ਗੱਲ ਸਮਝ ਕੇ ਜੇ ਉਹਨੂੰ ਮੁਕਾਬਲਾ ਦੇਣਾ ਹੈ, ਸਾਨੂੰ ਵੀ ਓਡੀ ਵੱਡੀ ਪੱਧਰ ਤੇ ਇਕੱਠੇ ਹੋ ਕੇ ਉਹਦੇ ਮੁਕਾਬਲੇ ਦੀ ਲਾਮਬੰਦੀ ਕਰਨੀ ਪਊਗੀ। ਦੂਜੀ ਗੱਲ ਇਹ ਹੈਗੀ ਆ ਵੀ WTO, ਸੰਸਾਰ ਬੈਂਕ, IMF ਜਿਹਨੂੰ ਕਹਿ ਦਿੰਦੇ ਆ, ਮੁਦਰਾ ਕੋਸ਼, ਕੌਮਾਂਤਰੀ ਮੁਦਰਾ ਕੋਸ਼ ਆ ਜਿਹੜੀਆਂ, ਇਹ ਜਿਹੜੀਆਂ ਵੱਡੀਆਂ ਵਿੱਤੀ ਸੰਸਥਾਵਾਂ ਹੈ, ਉਹਨਾਂ ਦੇ ਵਿੱਚ WTO ਦੀ ਦਖਲਅੰਦਾਜ਼ੀ ਇੰਨੀ ਭਾਰੂ ਆ ਕਿ ਉਹਨਾਂ ਦੀ ਪੁੱਗਦੀ ਆ ਉੱਥੇ। ਪੰਜਾਬੀ 'ਚ ਸਮਝਣਾ ਹੋਵੇ, ਜਦੋਂ ਜੇ ਮੈਂ ਤੁਹਾਥੋਂ ਕਰਜ਼ਾ ਲੈਣਾ ਕੋਈ, ਕਰਜ਼ਾ ਮੈਂ ਮੁਥਾਜ ਹੋ ਕੇ ਜਾਊਂਗਾ ਨਾ ਲੈਣ, ਤੇ ਫਿਰ ਤੂੰ ਸ਼ਰਤਾਂ ਮੜ੍ਹੇਗਾ ਉਹਦੇ ਤੇ ਵੀ ਭਾਈ ਕਰਜ਼ਾ ਤੈਨੂੰ ਆਹ ਦੇਊ, ਤੈਨੂੰ ਇੱਕ ਆਹ ਕਰਨਾ ਪਊ, ਇੱਕ ਆਹ ਕਰਨਾ ਪਊ, ਇੰਨਾ ਵਿਆਜ ਦੇਣਾ ਪਊ, ਇੰਨਾ ਕੁਛ ਆਹ ਕਰਨਾ ਪਊ। ਆਈਂ ਜਿਹੜੇ ਵਿਕਸਿਤ ਮੁਲਕ ਹੈ, ਵਿਕਾਸਸ਼ੀਲ ਦੇਸ਼ ਨੇ, ਉਹਨਾਂ ਤੋਂ ਕਰਜ਼ਾ ਲੈਂਦੇ ਨੇ। ਜਿਵੇਂ ਭਾਰਤ ਨੇ ਜੇ ਸੰਸਾਰ ਬੈਂਕ ਤੋਂ ਕਰਜ਼ਾ ਲੈਣਾ ਹੈ ਤਾਂ ਉਹ ਸੰਸਾਰ ਬੈਂਕ WTO ਦੀਆਂ ਨੀਤੀਆਂ ਦੇ ਤਹਿਤ ਉਹਦੇ 'ਤੇ ਸ਼ਰਤਾਂ ਮੜ੍ਹਦਾ ਹੈ। ਉਹ ਸ਼ਰਤਾਂ ਕੀ ਹੁੰਦੀਆਂ? ਵੀ ਸਿੱਖਿਆ ਕੇਂਦਰ ਨੂੰ ਨਿੱਜੀ ਹੱਥਾਂ 'ਚ ਦਿਓਗੇ, ਆ ਜਿਹੜਾ ਤੁਹਾਡੀ ਸਿਹਤ ਦੀਆਂ ਸੇਵਾਵਾਂ ਹੈਗੀਆਂ ਸਾਰੀਆਂ, ਜਿਹੜਾ ਲੋਕਾਂ ਨੂੰ ਤੁਸੀਂ ਸਸਤਾ ਸਹੂਲਤਾਂ ਦੇ ਰਹੇ ਹੋ, ਇਲਾਜ ਸਸਤੇ ਆ, ਮੁਫਤ ਕਰ ਰਹੇ ਹੋ, ਇਹਨੂੰ ਕਾਟਾ ਮਾਰੋਗੇ। ਆ ਪਾਣੀ ਹੈ ਜਿਹੜੀ, ਇਹ WTO ਦੀ ਬਿਮਾਰੀ ਹੈ, ਜਿਹੜੇ ਇਹਨੂੰ ਉਹ ਕਹਿ ਰਹੇ ਆ ਵੀ ਇਹ ਪਾਣੀ ਜਿਹੜੀ ਹੈਗੀ ਆ, ਇਹ ਜਿਵੇਂ ਤੁਸੀਂ ਪਹਿਲਾਂ ਇੱਕ ਕੁਦਰਤੀ ਨਿਆਮਤ ਹੈ, ਇਹਨੂੰ ਪਾਸਾ ਕਰੋ, ਇਹਨੂੰ ਜ਼ਰੂਰੀ ਵਸਤੂ ਮੰਨ ਕੇ ਇਹਨੂੰ ਵਪਾਰਕ ਚੀਜ਼ ਬਣਾਓ। ਸੰਸਾਰ ਬੈਂਕ ਦਾ WTO ਕਹਿੰਦਾ ਸੰਸਾਰ ਬੈਂਕ ਦੇ ਹੱਥ 'ਚ ਦੇ ਕੇ ਉਹਦੀਆਂ ਨੀਤੀਆਂ ਦੇ ਤਹਿਤ ਪਾਣੀ ਨੂੰ ਉਹਦੇ ਕਬਜ਼ੇ 'ਚ ਕਰ ਰਹੇ ਹੋ, ਚਾਹੇ ਉਹ ਹੇਠਲਾ ਪਾਣੀ ਹੈ, ਬਾਰਿਸ਼ਾਂ ਦਾ ਪਾਣੀ ਹੈ, ਦਰਿਆਵਾਂ ਦਾ ਪਾਣੀ ਹੈ, ਇਹਦੇ 'ਤੇ ਸਾਡਾ ਕਬਜ਼ਾ ਕਰਾਓ। ਇਸੇ ਤਰ੍ਹਾਂ ਫਿਰ ਆਪਾਂ ਜਦੋਂ ਤੁਸੀਂ ਗੱਲ ਸ਼ੁਰੂ ਕੀਤੀ ਹੈ, ਖੇਤੀ ਪ੍ਰਧਾਨ ਦੇਸ਼ ਹੈ, ਉਹ ਕਹਿੰਦੇ ਸਾਰੀ ਖੇਤੀ ਸਾਡੇ ਹੱਥ 'ਚ ਲਿਆਓ। ਖੇਤੀ 'ਤੇ ਤਾਂ ਪਹਿਲਾਂ ਉਹਨਾਂ ਦਾ ਕਬਜ਼ਾ ਹੈਗਾ, ਖੇਤੀ ਸਾਡੀ WTO ਦੇ ਗੁਲਾਮ ਹੈ, ਉੱਥੋਂ ਨੀਤੀਆਂ ਨਿਕਲਦੀਆਂ। ਹੁਣ ਉਹ ਇੱਦੋਂ ਗਾਂਹ ਵੱਧ ਗਏ ਸਗਾਂ ਵੀ ਖੇਤੀ ਜੇ ਇਹਨਾਂ ਤੋਂ ਸੂਤ ਨਹੀਂ ਆਉਂਦੀ, ਸਾਰੀ ਜ਼ਮੀਨ ਸਾਨੂੰ ਸੰਭਾਓ ਕਾਰਪੋਰੇਟਾਂ ਨੂੰ, ਅਸੀਂ ਖੇਤੀ ਕਰਾਂਗੇ ਤੇ ਤੁਸੀਂ ਤਾਂ ਉਹਦੇ 'ਚ ਦਿਹਾੜੀਆਂ ਕਰੋਗੇ। ਹੁਣ WTO ਇਹ ਚੀਜ਼ ਹੈ ਜਿਹੜਾ ਸਾਰਾ ਕੁਝ ਸਾਡਾ ਨਿਗਲਣ ਲੱਗਿਆ ਹੋਇਆ। ਆਹ ਜੇ ਅੱਜ ਵੀ ਵੱਡਾ ਅੰਦੋਲਨ ਚੱਲ ਰਿਹਾ, ਤੁਸੀਂ ਸਾਰੇ ਹੀ ਚੈਨਲ ਵਾਲਿਆਂ ਨੇ ਦਿੱਲੀ ਅੰਦੋਲਨ 2 ਦਾ ਨਾਂ ਦੇ ਦਿੱਤਾ ਜਿਹੜਾ ਹੁਣ ਚੱਲ ਰਿਹਾ। ਠੀਕ ਵੀ ਹੈ ਗੱਲ, ਕਿਉਂਕਿ ਉਹਨਾਂ ਮੰਗਾਂ 'ਤੇ ਹੀ ਹੈ। ਪਰ ਜੇ ਇਹ ਮੰਗਾਂ ਦਾ ਨਿਪਟਾਰਾ ਨਹੀਂ ਹੋ ਰਿਹਾ, ਜਿਵੇਂ ਵੱਡੀ ਗੱਲ ਹੁਣ MSP ਦੀ ਹੈ, ਇਹਦੇ 'ਚ MSP ਹੋਣ ਨਹੀਂ ਦੇ ਰਿਹਾ, ਕੌਣ ਨਹੀਂ ਕਰਨ ਦੇ ਰਿਹਾ? WTO। ਹੁਣ ਕੱਲ੍ਹ ਨੂੰ ਜਿਹੜੀ ਮੀਟਿੰਗ ਹੋ ਰਹੀ ਆ ਅਬੂ ਧਾਬੀ ਦੇ ਵਿੱਚ WTO ਦੀ, ਉਹਦੇ 'ਚ ਏਜੰਡਾ ਹੀ ਇਹ ਹੈ ਵੀ ਤੁਸੀਂ ਜਿਹੜੀਆਂ ਖੇਤੀ 'ਤੇ ਸਬਸਿਡੀਆਂ ਦਿੰਦੇ ਹੋ ਉਹਨੂੰ ਛਾਂਗੋ, ਤੁਸੀਂ ਫਸਲਾਂ ਦੀ ਖਰੀਦ ਹੈ ਜਿਹੜੀ, ਇੱਧਰੋਂ ਤਾਂ ਅਸੀਂ ਕਹਿ ਰਹੇ ਹਾਂ ਨਾ ਵੀ 23 ਫਸਲਾਂ 'ਤੇ ਖਰੀਦ ਦੀ ਗਰੰਟੀ ਕਰੋ, ਉਹ ਕਹਿੰਦੇ ਜਿਹੜੀਆਂ ਪਹਿਲਾਂ ਇਹ ਤੁਸੀਂ ਭਾਅ ਬੰਨ੍ਹਣੇ ਆ ਬੰਦ ਕਰੋ, ਸਰਕਾਰੀ ਖਰੀਦ ਬੰਦ ਕਰੋ, ਮੰਡੀਆਂ ਬੰਦ ਕਰੋ, ਖੁੱਲ੍ਹੀ ਮੰਡੀ ਕਾਰਪੋਰੇਟਾਂ ਦੇ ਹੱਥਾਂ ਦੇ ਵਿੱਚ ਦਿਓ ਸਾਰਾ ਕੁਛ। ਹੁਣ ਇਹ ਏਜੰਡਾ ਹੈ ਉੱਥੇ ਕੱਲ੍ਹ ਨੂੰ।
WTO ਦਾ ਪੋਲੀਟੀਕਲ ਲੀਡਰਾਂ ਨਾਲ ਜੇਕਰ ਗੱਲ ਕੀਤੀ ਜਾਵੇ, ਸਰਕਾਰਾਂ ਨਾਲ ਕੀ ਸੰਬੰਧ ਹੈ? ਸਰਕਾਰਾਂ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਟਾਰਗੇਟ ਕੀਤਾ ਜਾਂਦਾ, ਕਿਉਂ ਕੀਤਾ ਜਾਂਦਾ, ਕੀ ਸੰਬੰਧ ਹੈ?
ਦੇਖੋ, ਜੇ ਐਂ ਕਹਿਣਾ ਹੋਵੇ ਨਾ, ਇੱਕ ਆਪਣੇ ਪੰਜਾਬੀ ਦੀ ਕਹਾਵਤ ਆ ਵੀ ਖੇੜਾ ਪਾਉਂਦੇ ਹੁੰਦੇ ਸੀ ਪਹਿਲਾਂ, ਸ਼ਾਇਦ ਤੁਸੀਂ ਨਾ ਦੇਖਿਆ, ਪੁਤਲੀਆਂ ਦਾ ਖੇੜਾ ਹੁੰਦਾ ਸੀ ਉਹ। ਬਿਲਕੁਲ ਬਰੀਕ ਤਾਰਾਂ ਹੁੰਦੀਆਂ ਸੀ ਉਹਦੇ, ਉਹ ਪੁਤਲੀਆਂ ਦੇ ਪਾਈਆਂ ਹੋਈਆਂ, ਉਹ ਦਿਖਦਾ ਨਹੀਂ ਸੀ ਨਿਗਾਹ ਦੇ ਵਿੱਚ, ਤੇ ਮਗਰ ਉਹਦੇ ਬੰਦਾ ਖੜ੍ਹਾ ਹੁੰਦਾ ਸੀ। ਬੰਦਾ ਖੜ੍ਹਾ ਨਾ ਉਂਗਲ ਨਾਲ ਉਹਨੂੰ ਤਾਰਾਂ ਨੂੰ ਹਿਲਾਈ ਜਾਂਦਾ ਸੀ ਤੇ ਉਹ ਪੁਤਲੀਆਂ ਉਵੇਂ ਨੱਚਦੀਆਂ ਸੀ ਮੂਹਰੇ। ਇਸ ਤਰ੍ਹਾਂ ਦਾ WTO ਦਾ ਸਾਡੇ ਹਾਕਮਾਂ 'ਤੇ ਕੁੰਡਾ ਕਬਜ਼ਾ ਹੈ। ਇਹ ਤਾਂ ਉਹਨਾਂ ਦੇ ਪੁਤਲੀਆਂ ਵਾਂਗੂ ਨੱਚਦੇ ਆ ਉਹਨਾਂ ਦੇ ਉਂਗਲਾਂ ਦੇ ਇਸ਼ਾਰਿਆਂ 'ਤੇ। ਅਸਲ ਵਿੱਚ ਸਰਕਾਰਾਂ ਉਹ ਚਲਾਉਂਦੇ ਆ, ਇਸ ਕਰਕੇ ਹਾਕਮਾਂ ਨੂੰ ਅਸੀਂ ਨਿਸ਼ਾਨਾ ਬਣਾਉਂਦੇ ਹੋ। ਇਸੇ ਕਰਕੇ ਹੁਣ ਇਸ ਅੰਦੋਲਨ ਦੀ ਭਾਰੂ ਮੰਗ ਇਹ ਬਣ ਚੁੱਕੀ ਆ ਵੀ ਭਾਰਤੀ ਹਾਕਮੋ WTO ਤੋਂ ਬਾਹਰ ਆਓ। ਜੇ ਭਾਰਤ WTO ਤੋਂ ਬਾਹਰ ਨਹੀਂ ਆਉਂਦਾ ਤਾਂ ਭਾਰਤ ਦੇ ਲੋਕ ਸੌਖੇ ਹੋ ਹੀ ਨਹੀਂ ਸਕਦੇ, ਉਹ ਹੋਰ ਜਕੜੇ ਜਾਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ WTO ਦੀਆਂ ਨੀਤੀਆਂ ਹੀ ਇਹੋ ਜਿਹੀਆਂ। ਤੁਸੀਂ ਦੇਖਿਆ ਹੁਣ ਇੱਕ ਪ੍ਰੋਜੈਕਟ ਸ਼ੁਰੂ ਹੋ ਚੁੱਕਿਆ, ਮੈਂ ਪਾਣੀ ਦੀ ਗੱਲ ਕੀਤੀ ਆ, ਸਭ ਤੋਂ ਨਿਆਮਤ ਪਾਣੀ ਹੈ। ਅਸੀਂ ਸਿੱਖ ਧਰਮ ਨੂੰ ਵੀ ਮੰਨਣ ਵਾਲੇ, ਸਾਡੀ ਗੁਰਬਾਣੀ ਦੇ ਵਿੱਚ ਦਰਜ ਹੈ, ਪਹਿਲਾ ਜੀਉ ਪਾਣੀ ਹੈ ਜਿੱਤ ਹਰਿਆ ਸਭ ਕੋਈ, ਤੇ ਪਾਣੀ ਤੇ ਕਬਜ਼ਾ ਹੋਣਾ ਸ਼ੁਰੂ ਹੋ ਗਿਆ। ਦੌਧਰ ਦੇ ਵਿੱਚ ਕਿੱਡਾ ਵੱਡਾ ਪ੍ਰੋਜੈਕਟ ਲੱਗਿਆ। ਹੁਣ ਸਾਡੀ ਨਹਿਰ 'ਚੋਂ ਪਾਣੀ ਲੈ ਕੇ ਉਹ ਸਾਫ਼ ਕਰਕੇ ਵੇਚੂਗੀ ਕਾਰਪੋਰੇਟ ਘਰਾਣਾ। ਹੁਣ ਤੁਸੀਂ ਦੇਖ ਲਓ, ਸਾਡੀ ਸੁਰਤ ਦੇ ਵਿੱਚ ਤਾਂ ਅਸੀਂ ਜਦੋਂ ਕਿਸੇ ਹੋਟਲ 'ਤੇ ਬਹਿ ਜਾਂਦੇ ਸੀ ਨਾ, ਪਾਣੀ ਫ੍ਰੀ ਮਿਲਦਾ ਸੀ, ਵਧੀਆ ਠੰਡਾ ਪਾਣੀ ਲਿਆ ਕੇ ਰੱਖ ਦਿੰਦਾ ਨੌਜਵਾਨ ਮੁੰਡਾ ਤੁਹਾਡੇ ਵਰਗਾ, ਨਾਲ ਜਿਹੜੇ ਪਾਣੀ ਉੱਥੇ ਹੋਟਲਾਂ 'ਤੇ ਰੱਖੇ ਹੁੰਦੇ ਸੀ, ਅੰਕਲ ਪਾਣੀ ਪੀਓ ਪਹਿਲਾਂ, ਪਾਣੀ ਫ੍ਰੀ ਮਿਲਦਾ ਸੀ, ਚਾਹ ਦਾ ਕੱਪ ਦੇ ਦਿੰਦੇ ਸੀ ਰੁਪਈਏ ਧੇਲੀ ਦਾ ਜਦੋਂ ਹੁੰਦਾ ਸੀ। ਹੁਣ ਕੀ ਹੈ, ਚਾਹ 10 ਰੁਪਈਆਂ ਦਾ ਕੱਪ ਮਿਲ ਜੂਗਾ, ਪਾਣੀ ਨਹੀਂ ਮਿਲਦਾ। ਜੇ ਪਾਣੀ ਮੰਗੂਗਾ 20 ਰੁਪਈਆਂ ਦੀ ਬੋਤਲ ਹੈ। ਹੁਣ ਪਾਣੀ 20 ਰੁਪਈਆਂ ਦਾ, ਚਾਹ 10 ਰੁਪਈਆਂ ਦੀ, ਉਲਟ ਹੋ ਗਈ ਨਾ ਗੱਲ। ਇਹ ਗੱਲਾਂ ਅਸੀਂ ਜਦੋਂ 30 ਸਾਲ ਪਹਿਲਾਂ ਲੋਕਾਂ ਨੂੰ ਦੱਸਦੇ ਸੀ ਨਾ, ਉਦੋਂ ਕਹਿੰਦੇ ਸੀ ਤੁਸੀਂ ਗੱਪ ਮਾਰਦੇ ਹੋ, ਇੱਥੇ ਪਾਣੀ ਮੁੱਲ ਮਿਲਿਆ ਕਰੂਗਾ ਯਾਰ। ਇਹ ਤਾਂ ਪੰਜਾਬ ਆਪ ਤੋਂ ਹੀ ਬਣਿਆ ਹੋਇਆ ਨਾ, ਇਹ ਪੰਜਾਂ ਦਰਿਆਵਾਂ ਦੀ ਧਰਤੀ ਹੈ ਇਹ। ਇਹ ਤਾਂ ਤੁਸੀਂ ਮਾਰਦੇ ਹੋ ਗੱਪ, ਇੱਥੇ ਪਾਣੀ ਮੁੱਲ ਵਿਕਣ ਲੱਗ ਗਿਆ ਤਾਂ ਹਿੱਟਲੀ ਉੱਤੇ ਹੋ ਜੂ, ਆਹ ਵਿਕੀ ਜਾਂਦਾ। ਹੁਣ ਸਾਡੀਆਂ ਗੱਲਾਂ 'ਤੇ ਲੋਕ ਯਕੀਨ ਤਾਂ ਕਰਦੇ ਆ ਵੀ ਇਹਨਾਂ ਨੇ 30 ਸਾਲ ਪਹਿਲਾਂ ਦੇ ਇਹ ਭਵਿੱਖਬਾਣੀਆਂ ਕੀਤੀਆਂ ਹੋਈਆਂ। ਸੋ ਇਸ ਕਰਕੇ ਐਂ ਇਹਦੇ 'ਤੇ ਆਏ, ਇਸ ਕਰਕੇ ਫਿਰ ਉੱਥੋਂ ਤੋਂ ਲੱਗੇ ਹੋਏ ਨੇ ਉਹ। ਜਿਹੜਾ ਸਾਰਾ ਕੁਛ ਉਹ ਸਾਡੀ ਕੱਟੀ ਵੱਛੀ ਵੀ ਇੱਥੋਂ ਤੱਕ ਆਉਂਦੇ ਦਿਨਾਂ ਦੇ ਵਿੱਚ ਇਹ ਵਾਪਰ ਜਾਣਾ, ਸਾਡੇ ਨਾਲ ਕੁਛ ਵਾਪਰ ਰਿਹਾ ਵੀ ਅਸੀਂ ਉਹਦੇ ਮਾਲਕ ਨਹੀਂ ਹੋਣਾ। ਅਸੀਂ ਦੁੱਧ ਦਾ ਕਿੰਨਾ ਪੈਦਾ ਕਰ ਦਿੰਦੇ ਹਾਂ, ਹੁਣ ਦੁੱਧ ਦੇ ਮਾਲਕ ਤਾਂ ਹੈ ਨਹੀਂ, ਦੁੱਧ ਦਾ ਰੇਟ ਨਹੀਂ ਸਾਨੂੰ ਮਿਲਦਾ। ਜਿੱਥੇ ਮਰਜ਼ੀ ਕਰ ਲਓ, ਇਹਨਾਂ ਦਾ ਪਾਣੀ ਦੀ ਬੋਤਲ ਵੀ 20 ਰੁਪਈਆਂ ਦੀ ਹੈ ਅਤੇ ਸਾਡੀ ਬੋਤਲ ਦੁੱਧ ਦੀ ਵੀ 20 ਰੁਪਈਆਂ ਦੀ ਨਹੀਂ ਵਿਕਦੀ, ਪਾਣੀ ਨਾਲੋਂ ਵੀ ਸਸਤਾ। ਹਰੇਕ ਚੀਜ਼ 'ਚ ਹੀ ਲਾ ਲਓ, ਆਹ ਤੁਸੀਂ ਲਾ ਲਓ ਇੱਥੇ, ਉਹ ਕਹਿੰਦੇ ਵੀ ਬਦਲਵੀਆਂ ਖੇਤੀਆਂ ਲਿਆਓ, ਇੱਥੇ ਅੰਗੂਰ ਲਾਤੇ ਅਸੀਂ, ਉਹ ਸਾਹਮਣੇ ਟਿੱਬੇ ਦਿਸਦੇ ਹੋਣਗੇ ਤੁਹਾਨੂੰ, ਅਸੀਂ ਟਿੱਬਿਆਂ 'ਤੇ ਅੰਗੂਰ ਲਾਤੇ। ਅੰਗੂਰਾਂ ਦੇ ਮਾਮਲੇ 'ਚ ਇੰਨੇ ਪੈਦਾ ਕਰਤੇ, ਪਿਛਲੀ ਮੇਰੀ ਸੁਰਤ ਹੈ, ਕਿਸੇ ਵੇਲੇ ਡਾਕਟਰ ਇਹ ਕਹਿੰਦਾ ਹੁੰਦਾ ਸੀ ਵੀ ਯਾਰ ਮਰੀਜ਼ ਨੂੰ ਖਾਣ ਨੂੰ ਅੰਗੂਰ ਦਿਓ, ਇਹ ਚੰਗੇ ਹੁੰਦੇ ਆ। ਅਤੇ ਉਹਨਾਂ ਦਿਨਾਂ ਦੇ ਵਿੱਚ ਅੰਗੂਰਾਂ ਦੀ ਦੁਰਦਸ਼ਾ ਇੰਨੀ ਹੋ ਗਈ, ਸਿੱਟਣੇ ਪੈ ਗਏ ਟਰਾਲੀਆਂ ਭਰ ਭਰ ਕੇ ਲੋਕਾਂ ਨੂੰ, ਕਿਉਂਕਿ ਮਾਰਕੀਟ ਹੈ ਨਹੀਂ ਸੀ। ਡਾਕਟਰ ਪਹਿਲਾਂ ਪੁੱਛਦਾ ਵੀ ਕਿਤੇ ਅੰਗੂਰ ਤਾਂ ਨਹੀਂ ਬਾਹਲੇ ਖਾ ਲਏ ਤੂੰ ਤਾਂ ਬਿਮਾਰ ਹੋ ਗਿਆ। ਆਹ ਹਾਲਤ WTO ਨੇ ਬਣਾਈ ਹੈ ਸਾਡੀ। ਕਿਸੇ ਚੀਜ਼ ਦੀ ਇੱਥੇ ਮੰਡੀਕਰਨ ਹੈ ਨਹੀਂ, ਮੰਡੀਕਰਨ WTO ਨਹੀਂ ਹੋਣ ਦਿੰਦਾ। ਸੋ ਇਸ ਕਰਕੇ WTO ਬਹੁਤ ਬਿਮਾਰੀ ਹੈ। ਇਸ ਕਰਕੇ ਇਹਨੂੰ ਸਮਝਣਾ ਸਾਰੇ ਲੋਕਾਂ ਦਾ, ਹਰੇਕ ਕਾਰੋਬਾਰੀਆਂ ਦਾ, ਇਕੱਲਾ ਖੇਤੀ ਨਾਲ ਸੰਬੰਧ ਨਹੀਂ ਉਹਦਾ, ਕੁੱਲ ਕਾਰੋਬਾਰੀ ਦਾ, ਛੋਟਾ ਵੱਡਾ ਸਭ ਕਾਰੋਬਾਰ ਉਹਦੇ 'ਤੇ ਜਾਣੀ ਨਿਰਭਰ ਹੈ। ਉਹਨੇ ਨੀਤੀਆਂ ਨੇ ਇਸ ਤਰ੍ਹਾਂ ਛਾਂਕ ਕੇ ਰੱਖਤੇ। ਹੌਜਰੀ ਦਾ ਵੱਡਾ, ਸਾਡੇ ਇੱਕ ਵੱਡੇ ਪਰਚੇਜ ਦੇ ਜਿਹੜੇ ਕਾਰੋਬਾਰੀ ਹੈ ਛੋਟੇ ਛੋਟੇ, ਸਾਡੇ ਨਾਲ ਗੱਲ ਚੱਲੀ ਲੁਧਿਆਣੇ ਦੇ ਵਿੱਚ, ਅਸੀਂ ਲੁਧਿਆਣੇ ਜਾਂਦੇ ਰਹਿੰਦੇ ਹਾਂ ਕਿਉਂਕਿ ਸਾਡਾ ਦਫ਼ਤਰ ਸੀ ਪਹਿਲਾਂ ਉੱਥੇ। ਉਹ ਕਹਿੰਦੇ ਵੀ ਸਾਡੇ ਕੋਲੇ ਕਾਰਪੋਰੇਟਾਂ ਦੇ ਧੱਕੇ ਹੋਏ ਸਸਤਾ ਮਾਲ ਦੇਣ ਆ ਗਏ ਦਿੱਲੀ ਤੋਂ, ਜਿਹੜਾ ਅਸੀਂ ਜਾ ਕੇ ਲੈ ਕੇ ਆਉਂਦੇ ਸੀ। ਉਹ ਕਹਿੰਦੇ ਇੱਥੇ ਹੀ ਦੇ ਦਿੰਦੇ ਹਾਂ ਤੁਹਾਨੂੰ ਯਾਰ ਸਸਤਾ, ਉਦੋਂ ਵਧੀਆ ਦੇਵਾਂਗੇ, ਕੁਆਲਿਟੀ ਵਧੀਆ ਹੋਊ। ਉਹ ਦੇਣਾ ਸ਼ੁਰੂ ਕਰਤਾ। ਜਦੋਂ ਉਹਨਾਂ ਨੇ ਬਾਜ਼ਾਰ ਨਾਲੋਂ ਤੋੜ ਲਏ, ਫਿਰ ਮਨਮਾਨੀਆਂ ਕੀਤੀਆਂ।
ਬਾਜ਼ਾਰਾਂ ਦੇ ਬਾਜ਼ਾਰ ਵਿਹਲੇ ਕਰਤੇ, ਵੱਡੇ ਮਾਲ ਖੁੱਲ੍ਹ ਗਏ। ਉਹ ਜਿਹੜੇ ਦੇਸੀ ਬਾਜ਼ਾਰ ਆ, ਸਾਡੇ ਛੋਟੇ ਕਾਰੋਬਾਰੀ ਆ, ਉਹਨਾਂ ਦੇ ਦੁਕਾਨਾਂ 'ਤੇ ਕਾਂ ਬੋਲਣ ਲਾਤੇ। ਇਹ ਬਿਮਾਰੀ ਇਹ ਐਡੀ ਵੱਡਾ ਦਿਓ ਕੱਦ, ਤਾਂ ਅਸੀਂ ਦਿਓ ਕੱਦ ਪੂਤਲਾ ਬਣਾਉਣਾ ਕੱਲ੍ਹ ਨੂੰ ਉਹਨਾਂ ਦਾ। ਅਤੇ ਅਸੀਂ ਇੱਦੋਂ ਪਹਿਲਾਂ ਜਾਣੀ 40 ਸਾਲ, 24 ਸਾਲ ਪਹਿਲਾਂ ਦੀ ਘਟਨਾ ਇਹ। ਪਹਿਲੀ ਮੀਟਿੰਗ ਜਦੋਂ ਸੀਐਟਲ ਸ਼ਹਿਰ ਦੇ ਵਿੱਚ ਹੋਈ ਸੀ, ਅਮਰੀਕਾ ਦਾ ਸੀਐਟਲ ਸ਼ਹਿਰ ਹੈ, WTO ਦੀ, ਉਸ ਦਿਨ ਅਸੀਂ ਵੱਡਾ ਬੁੱਤ ਬਣਾ ਕੇ ਸਾਡੀ ਜਥੇਬੰਦੀ ਵੱਲੋਂ, ਸਾਂਝੀ ਜਥੇਬੰਦੀ ਹੁੰਦੀ ਸੀ ਉਦੋਂ, ਪਿੰਡਾਂ ਦੇ ਵਿੱਚ ਘੁਮਾ ਕੇ ਉਹਦੇ ਮੂੰਹ 'ਚ ਬੰਦਾ ਪਾਇਆ ਹੋਇਆ ਸੀ, ਲੋਕਾਂ ਨੂੰ ਚੇਤਨ ਕੀਤਾ ਵੀ WTO ਤੁਹਾਨੂੰ ਐਂ ਖਾ ਜੂਗਾ ਇਹ। ਉਦੋਂ ਲੋਕਾਂ ਦੀ ਸਮਝ ਨਹੀਂ ਆਉਂਦੀ ਸੀ, ਬਾਅਦ ਦੇ ਵਿੱਚ ਹੁਣ ਪੱਲੇ ਪੈਣ ਲੱਗੀਆਂ ਗੱਲਾਂ। ਇਹਦੇ ਬਾਵਜੂਦ ਫੇਰ ਮੈਂ ਉੱਥੇ ਹੀ ਤੋੜਾ ਝਾੜਾਂ ਵੀ ਉਹਦੇ ਬਾਰੇ ਸਮਝਣਾ, ਉਹਦੇ ਬਾਰੇ ਸਿੱਖਣਾ, ਉਹਦੇ ਬਾਰੇ ਅਗਾਂਹ ਫਿਰ ਬੋਲਣਾ, ਇਹ ਗੱਲਾਂ ਅੱਜ ਸਾਡੇ ਬੱਚੇ ਬੱਚੀ ਦੇ ਧਿਆਨ 'ਚ ਜੇ ਨਹੀਂ ਆਉਂਦੀਆਂ ਤਾਂ ਫਿਰ ਆਉਣ ਵਾਲਾ ਸਾਡੇ ਬੱਚਿਆਂ ਦਾ ਭਵਿੱਖ ਕੀ? ਜੇ ਇੱਥੇ ਨੌਕਰੀਆਂ ਚੱਲੀਆਂ ਗਈਆਂ, ਉਹ WTO ਦੀ ਦਖਲ ਹੈ। ਕਿਉਂਕਿ ਜੇ ਬਿਜਲੀ ਬੋਰਡ ਤੋੜਤਾ, ਬਿਜਲੀ ਬੋਰਡ 'ਚ ਉਹਨਾਂ ਵੇਲਿਆਂ ਦੇ ਵਿੱਚ ਤੇ ਦੂਜੇ 40 ਸਾਲ ਪਹਿਲਾਂ ਤਾਂ 1.25 ਲੱਖ ਦੀ ਭਰਤੀ ਸੀ, ਹੁਣ ਪ੍ਰਾਈਵੇਟੇਸ਼ਨ ਕਰਕੇ ਸਾਰਾ ਕੁਛ ਠੇਕਾ ਭਰਤੀ ਕਰਤੀ, ਉੱਥੇ 35,000 ਵੀ ਨਹੀਂ ਹੁਣ, ਬੇਰੁਜ਼ਗਾਰੀ ਪੈਦਾ ਕਰਤੀ। ਇਹੋ ਹਾਲ ਦੂਜੇ ਮਹਿਕਮਿਆਂ ਦਾ, ਕਿਸੇ ਮਹਿਕਮੇ 'ਚ ਲਾ ਲਓ, ਸਰਕਾਰੀ ਭਰਤੀ ਤਾਂ ਬੰਦ ਹੈ। ਕਿਹਦਾ ਕਰਕੇ ਬੰਦ ਹੈ? WTO ਦੀਆਂ ਨੀਤੀਆਂ ਦਾ ਕਰਕੇ। ਇਸ ਕਰਕੇ WTO ਜਿਹੜਾ ਬਹੁਤ ਹੈ ਇਸ ਤਰ੍ਹਾਂ ਸਾਡੇ ਵਾਸਤੇ ਅਹਿਮ ਗੱਲ ਹੈ ਸਮਝਣ ਦੀ, ਅਤੇ ਸਭ ਤੋਂ ਵੱਧ ਭਿਆਨਕ ਸਾਡੇ ਵਾਸਤੇ ਸਾਡੇ ਬੱਚਿਆਂ ਦੇ ਭਵਿੱਖ ਨੂੰ ਧੁੰਦਲਾ ਕਰਨ ਵਾਲਾ WTO ਹੈ, ਉਹਦੇ ਚੋਂ ਨਿਕਲਦੀਆਂ ਨੀਤੀਆਂ ਹੈ। ਅਤੇ ਸਾਡੇ ਭਾਰਤ ਦੇ ਹਾਕਮ ਹੈ ਜਿਹੜੇ, ਚਾਹੇ ਉਹ ਕੇਂਦਰ ਦੀ ਗੱਦੀ 'ਤੇ ਬੈਠੇ ਹੋਣ, ਚਾਹੇ ਰਾਜ ਸਰਕਾਰਾਂ ਦੀਆਂ ਗੱਦੀਆਂ 'ਤੇ ਬਹਿਣ, ਉਹਨਾਂ ਨੀਤੀਆਂ ਨਾਲ ਸਾਰੇ ਸਹਿਮਤ ਨੇ। ਇਸ ਕਰਕੇ ਜਿਹੜਾ ਤੁਹਾਡਾ ਸਵਾਲ ਤੁਸੀਂ ਸ਼ੁਰੂ ਕੀਤਾ ਸੀ ਵੀ ਅਸੀਂ ਉਹਨਾਂ ਨੂੰ ਇਸ ਕਰਕੇ ਟਾਰਗੇਟ ਬਣਾਉਂਦੇ ਹਾਂ ਵੀ ਤੁਸੀਂ ਉਹਨਾਂ ਨੀਤੀਆਂ ਨੂੰ ਲਾਗੂ ਕਰਦੇ ਹੋ ਸਾਰੇ। ਕਿੰਨੇ ਕਿੰਨੇ ਰਾਜਾਂ ਦੀਆਂ ਤੁਸੀਂ ਉਦਾਹਰਨਾਂ ਦੇ ਸਕਦੇ ਹਾਂ, ਅਸੀਂ ਆਪਣੀ ਗੱਲ ਲੰਮੀ ਹੋ ਜਾਊਗੀ, ਇਸ ਕਰਕੇ ਕਿੰਨੇ ਰਾਜਾਂ ਦੀਆਂ ਅਧਿਕਾਰਾਂ ਦੇ ਸਕਦੇ, ਉਹ WTO ਬਾਂਹ ਨੂੰ ਗੇੜਾ ਦਿੰਦਾ ਇਹਨਾਂ ਦੇ, ਅਤੇ ਇਹ ਝੰਡਾ ਬਰਦਾਰ ਉਹਨਾਂ ਦਾ ਬਣ ਕੇ ਦਿਖਾਉਂਦੇ ਆ ਮੂਹਰੇ, ਕਿਉਂਕਿ ਥਾਪੜਾ ਉਹ ਦਿੰਦੇ ਆ। ਜਦੋਂ ਪਹਿਲਾਂ ਮਨਮੋਹਨ ਸਿੰਘ ਸੀ, ਮਨਮੋਹਨ ਸਿੰਘ ਥੋੜ੍ਹੀ ਜਿਹੀ ਧੀਮੀ ਚਾਲ ਚੱਲਦਾ ਸੀ WTO ਦੀਆਂ ਨੇ ਲਾਗੂ ਕਰਨ ਖਾਤਰ। ਉਹਨਾਂ ਨੂੰ ਲੱਗਿਆ ਵੀ ਇਹ ਤਾਂ ਉਵੇਂ ਚੱਲਦਾ ਨਹੀਂ, ਉਹ ਤਾਂ ਤਿਆਰ ਕਰੀ ਬੈਠੇ ਵੀ ਤੇਜ਼ੀ ਨਾਲ ਕਰੋ ਲਾਗੂ। ਇਹ ਤੇਜ਼ੀ ਨਾਲ ਕਰਨ ਵਾਸਤੇ ਫਿਰ ਲੋਕਾਂ ਦਾ ਘਾਣ ਕਰਨਾ ਪਊਗਾ, ਲੋਕ ਇਹਦਾ ਵਿਰੋਧ ਕਰਨਗੇ। ਉਹਦੇ 'ਚ ਫਿਰ ਮੋਦੀ ਨੂੰ ਪਰਖਿਆ ਪਹਿਲਾਂ ਉੱਥੇ ਗੁਜਰਾਤ ਦੇ ਵਿੱਚ ਜਦੋਂ ਮੁੱਖ ਮੰਤਰੀ ਸੀ ਵੀ ਇਹ ਲੋਕਾਂ ਦਾ ਘਾਣ ਵੀ ਕਰ ਸਕਦਾ ਨਾਲ, ਇਹ ਨੀਤੀਆਂ ਨੂੰ ਤੇਜ਼ੀ ਨਾਲ ਲਾਗੂ ਕਰੂ। ਉੱਥੋਂ ਪਰਤਿਆ ਕੇ ਪਰਖਿਆ ਪਰਤਿਆਇਆ ਲਿਆ ਕੇ ਆ ਕੇ ਪ੍ਰਧਾਨ ਮੰਤਰੀ ਦੀ ਕੁਰਸੀ 'ਤੇ ਉਹਨਾਂ ਨੇ ਬਹਾਇਆ। ਅਸਲ ਵਿੱਚ ਜੇ ਕਹਿਣਾ ਹੋਵੇ, ਸਰਕਾਰਾਂ ਬਣਾਉਣ ਦੇ ਵੱਡੇ ਤਾਂ ਉਹ ਨਾ, ਜਿਹਨੂੰ ਚਾਹਣ ਕਾਰਪੋਰੇਟ ਘਰਾਣੇ ਉਹਨੂੰ ਸਰਕਾਰ ਦੀ ਗੱਦੀ 'ਤੇ ਬਹਾਉਂਦੇ ਆ, ਜਿਹਨੂੰ ਨਾ ਚਾਹਣ ਉਹਨੂੰ ਪਾਸੇ ਕਾਟਾ ਮਾਰ ਦਿੰਦੇ ਆ। ਸਾਡੇ ਲੋਕਾਂ ਦਾ ਤਾਂ ਐਵੇਂ ਇਹ ਨਕਲੀ ਹੈ ਇਹ, ਜੇ ਐਂ ਕਹਿਣਾ ਹੋਵੇ ਤਾਂ ਸਾਡੇ ਲੋਕਾਂ ਤੋਂ ਤਾਂ ਨਕਲੀ। ਉਹ ਕਹਿੰਦੇ ਆ ਵੀ ਤੁਹਾਡਾ ਲੋਕਤੰਤਰ ਹੈ ਤੇ ਤੁਸੀਂ ਬਟਨ ਦੱਬੋ ਤੇ ਇਹਦੇ ਨਾਲ ਸਰਕਾਰ ਨਿਕਲੂ, ਇਹਦੇ ਨਾਲ ਸਰਕਾਰ ਨਹੀਂ ਨਿਕਲਦੀ। ਜੇ ਐਂ ਉਦਾਹਰਨ ਦੇ ਤੌਰ 'ਤੇ ਸਮਝਣਾ, ਮਨਮੋਹਨ ਸਿੰਘ ਕਿੰਨਾ ਚਿਰ ਪ੍ਰਧਾਨ ਮੰਤਰੀ ਰਹਿ ਗਿਆ, ਉਹਨੇ ਦੱਸੋ ਕਿਹੜੀ ਚੋਣ ਲੜੀ ਹੈ? ਸਿੱਧਾ WTO ਉੱਥੋਂ ਲੈ ਕੇ ਆਈ। ਸੰਸਾਰ ਬੈਂਕ ਦਾ ਉਹ ਵੱਡਾ ਰਿਜ਼ਰਵ ਬੈਂਕ ਦਾ ਮੁਲਾਜ਼ਮ ਸੀ, ਉਹ ਗਵਰਨਰ ਰਿਹਾ। ਉਹਦੇ ਤੁਹਾਡੇ ਯਾਦ ਹੋਏ ਮਨਮੋਹਨ ਸਿੰਘ ਦੇ ਨੋਟਾਂ 'ਤੇ ਸਾਈਨ ਆਉਂਦੇ ਹੁੰਦੇ ਸੀ, ਅਸੀਂ ਤਾਂ ਦੇਖਿਆ, ਤੁਸੀਂ ਸ਼ਾਇਦ ਨਾ ਦੇਖੇ ਹੋਣ। ਉਹ ਐਡਾ ਵੱਡਾ ਅਰਥ ਸ਼ਾਸਤਰੀ ਸੀ, ਉਹ ਚੱਕ ਕੇ ਲਿਆਏ ਉਹ ਵੀ ਇਹ ਨੀਤੀਆਂ ਲਾਗੂ ਕਰ ਸਕਦਾ ਬੰਦਾ, ਅਰਥ ਸ਼ਾਸਤਰੀ ਹੈ। ਮਨਮੋਹਨ ਸਿੰਘ ਤਾਂ ਚੋਣ ਲੜੀ ਨਹੀਂ, ਇਹ ਲੋਕਤੰਤਰ ਕਿੱਧਰ ਗਿਆ ਫਿਰ? ਉਦੋਂ ਬਾਅਦ ਦੀ ਨੇੜੇ ਨੂੰ ਆ ਜਾਓ, ਜਦੋਂ ਇੱਥੇ ਮੋਦੀ ਨੂੰ ਬਹਾ ਲਿਆ, ਆਪਣੇ MP ਦੀਆਂ ਚੋਣਾਂ ਹੋਈਆਂ, ਆਪਣੇ ਅੰਮ੍ਰਿਤਸਰ ਤੋਂ ਅਰੁਣ ਜੇਤਲੀ ਖੜਾ ਹੋਇਆ, ਅਰੁਣ ਜੇਤਲੀ ਲੋਕਾਂ ਨੇ ਹਰਾਤਾ, ਅਮਰਿੰਦਰ ਸਿੰਘ ਜਿੱਤ ਗਿਆ। ਉਦੋਂ ਬਾਅਦ ਹੋਇਆ ਕੀ? ਸਾਰੇ ਮੁਲਕ ਦਾ ਖਜ਼ਾਨਾ ਅਰੁਣ ਜੇਤਲੀ ਨੂੰ ਸਵਾਤਾ। ਲੋਕਾਂ ਨੇ ਹਰਾ ਕੇ ਤੋਰਿਆ, ਉਹਨਾਂ ਨੇ ਚੱਕ ਕੇ ਜਾਣੀ ਖਜ਼ਾਨਾ ਮੰਤਰੀ ਬਣਾਤਾ। ਕੀ ਅਰਥ ਰਹਿ ਗਿਆ ਸਾਡੀਆਂ ਵੋਟਾਂ ਦਾ? ਕਿੱਥੇ ਰਹਿ ਗਿਆ ਲੋਕਤੰਤਰ? ਸੋ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਅਸਲ ਵਿੱਚ ਹੁੰਦਾ ਤਾਂ ਉਹ ਹੈ ਜੋ ਉਹ WTO ਨੀਤੀਆਂ ਬਣਾਉਂਦੀ ਹੈ ਤੇ ਉਹਨਾਂ ਨੀਤੀਆਂ ਨੂੰ ਲਾਗੂ ਕਰਨ ਖਾਤਰ ਇਹ ਬਾਨੂੰ ਗੇੜਾ ਦਿੰਦੇ ਆ।
ਤਾਂ ਇੱਕ ਪਾਸੇ ਸਰਕਾਰ, ਕੇਂਦਰ ਸਰਕਾਰ ਦਾ ਵੀ ਵਿਰੋਧ ਹੁੰਦਾ ਤਾਂ WTO ਦਾ, ਹੁਣ ਦੋਨਾਂ ਚੋਂ ਪੱਖ ਕਿਹਦਾ ਜਾਣਿਆ ਜਾਵੇ? ਜਾਂ ਕਹੀਏ ਲੜਾਈ ਸਰਕਾਰਾਂ ਨਾਲ, ਕੇਂਦਰ ਸਰਕਾਰ ਨਾਲ ਜਾਂ WTO ਨਾਲ?
ਸਾਂਝੀ ਲੜਾਈ ਹੈ ਇਹ। ਤੁਸੀਂ ਦਿੱਲੀ ਅੰਦੋਲਨ ਨੂੰ ਯਾਦ ਕਰੋ ਨਾ, ਜਦੋਂ ਦਿੱਲੀ ਅੰਦੋਲਨ ਸ਼ੁਰੂ ਹੋਇਆ ਕੇਂਦਰ ਦੇ ਖਿਲਾਫ ਵੀ ਲੜ ਰਹੇ ਸੀ ਤੇ ਕਾਰਪੋਰੇਟ ਘਰਾਣਿਆਂ ਦੇ ਦਰ ਵੀ ਮੱਲੇ ਸੀ। ਕਾਰਪੋਰੇਟਾਂ ਦੇ ਸੀਗੇ ਨਾ ਜਿਹੜੇ ਉਹਨਾਂ ਦੇ ਦਲਾਲ ਸੀ, ਉਹਨਾਂ ਦੇ ਕਾਰਪੋਰੇਟ ਘਰਾਣੇ ਸੀ ਜਾਂ ਉਹਨਾਂ ਦੇ ਵੱਡੇ ਵੱਡੇ ਜਿਹੜੇ ਧਨਾੜ ਸੀ। ਟੋਲ ਪਲਾਜ਼ੇ ਕਿਹਦੇ ਸੀ? ਟੋਲ ਪਲਾਜ਼ੇ ਕਿਉਂ ਰੋਕੇ ਸੀ ਆਪਾਂ? ਵੀ ਸਿੱਧੀ ਕਾਰਪੋਰੇਟ ਘਰਾਣੇ ਤੇ ਸੱਟ ਵੀ ਮਾਰੋ, ਉਹਨਾਂ ਦੀ ਆਮਦਨ ਤੇ ਸੱਟ ਵੀ ਮਾਰੋ। ਆਮਦਨ ਵੱਜੀ ਹੈ ਨਾ, ਆਮਦਨ ਤੇ ਸੱਟ, ਜਿਹੜੇ ਨੋਟਾਂ ਦੇ ਮੀਂਹ ਵਰਦਾ ਸੀ ਉਹਦਾ 15-16 ਮਹੀਨੇ ਜਿਹੜੇ ਲੋਕਾਂ ਨੇ ਉਹ ਬੰਦ ਕਰ ਰੱਖਿਆ ਵਰਤਾਰਾ। ਆਏਂ ਉਹਨਾਂ ਦੇ ਮੌਲਾਂ ਮੂਹਰੇ ਬਹਿ ਗਏ ਆਪਾਂ ਵੀ ਆਮ ਬਾਜ਼ਾਰ 'ਚ ਚੱਲੇ ਗੱਲ, ਮੌਲਾਂ ਨੂੰ ਐਂ ਬੰਦ ਕਰਤਾ। ਐਂ ਵੀ ਜਿਹੜਾ ਉਹਨਾਂ ਦੇ ਨੀਤੀਆਂ ਨੂੰ ਲਾਗੂ ਕਰਦਾ, ਸਾਂਝੀ ਲੜਾਈ ਨੂੰ ਤੋਂ ਭਾਜਪਾ ਦੇ ਘਰ ਘੇਰੇ, ਉਹੀ ਲੜਾਈ ਹੁਣ ਸ਼ੁਰੂ ਹੋ ਗਈ ਹੈ ਵੀ ਇਹ ਜਿੱਥੇ ਕੇਂਦਰ ਨਿਸ਼ਾਨੇ ਤੇ ਹੈ, ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਾਂਗੇ ਵੀ ਲੋਕਾਂ ਨੂੰ WTO ਨੂੰ ਵੀ ਧਿਆਨ 'ਚ ਰੱਖਣਾ ਪਊ ਵੀ ਅਸਲ ਵਿੱਚ ਕਲੇਸ਼ ਦੀ ਜੜ ਤਾਂ WTO ਹੈ। ਜਿੰਨਾ ਚਿਰ ਉਹਨੂੰ ਨਿਸ਼ਾਨਾ ਨਹੀਂ ਬਣਾਉਂਦੇ, ਪਰ ਉਹ ਨਿਸ਼ਾਨਾ ਸਿੱਧਾ ਐਂ ਨਹੀਂ ਬਣਦਾ, ਨਿਸ਼ਾਨਾ ਸਾਡੇ ਹਾਕਮਾਂ ਰਾਹੀਂ ਬਣੂ। ਜੇ ਅਸੀਂ ਇਹਨਾਂ ਤੇ ਦਬਾਅ ਪਾ ਜੇ ਵੀ ਉਹ ਤੋਂ ਬਾਹਰ ਆਓ ਤੁਸੀਂ WTO ਦੇ, ਫਿਰ ਉਹਨਾਂ ਤੇ ਦਬਾਅ ਬਣੂਗਾ। ਜੇ ਨਹੀਂ ਆਉਂਦੇ ਫਿਰ ਉਹ ਨਿਸ਼ਾਨਾ ਹੈ ਉਹਦਾ। ਉਹ ਜਿਹੜੇ ਉਹਦੀਆਂ ਨੀਤੀਆਂ ਨੂੰ ਮੰਨਣ ਵਾਲੇ ਹੈ ਉਹ ਵੀ ਸਾਡੇ ਨਿਸ਼ਾਨੇ ਤੇ ਹੈ, ਤੇ ਸਿੱਧਾ WTO ਦੀ ਪਛਾਣ ਕਰਾ ਕੇ ਵੀ ਅਸੀਂ WTO ਵੀ ਨਿਸ਼ਾਨੇ ਤੇ ਬਣਾਵਾਂਗੇ। WTO ਦੀਆਂ ਨੀਤੀਆਂ ਹੀ ਹੈ ਜੇ ਫਰਾਂਸ ਦੇ ਵਿੱਚ ਐਡੇ ਵੱਡੇ ਟਰੈਕਟਰਾਂ ਦੇ ਮਾਰਚ ਹੋਏ, WTO ਦੀਆਂ ਨੀਤੀਆਂ ਹੀ ਹੈ ਜੇ ਜਰਮਨ ਦੇ ਵਿੱਚ ਜਰਮਨ ਦੀ ਸਰਕਾਰ ਨੂੰ ਉੱਥੋਂ ਦੇ ਲੋਕਾਂ ਨੇ ਇਸੇ ਨੀਤੀਆਂ ਦੇ ਤਹਿਤ ਇਹਨਾਂ ਮੰਗਾਂ ਦੇ ਦੁਆਲੇ ਮਜਬੂਰ ਕਰਤਾ। ਫਰਾਂਸ ਦੇ ਵਿੱਚ ਕੀ ਬਣਾਤਾ, ਜਰਮਨ 'ਚ ਕੀ ਬਣਾਤਾ। ਜੇ ਉਦੋਂ ਹੋਰ ਪਿੱਛੇ ਜਾਵਾਂ ਤੁਹਾਨੂੰ ਇੱਕ ਛੋਟਾ ਜਿਹਾ ਮੁਲਕ ਹੈ ਟੁਨੀਸ਼ੀਆ, ਪਿੱਛੇ ਜਾਜੇ 10-12 ਸਾਲਾਂ ਦੀ ਘਟਨਾ ਹੈ। ਇਹ ਨੀਤੀਆਂ ਆਪਣੇ ਭਾਰਤ ਵਾਂਗੂ ਤੇਜ਼ੀ ਨਾਲ ਉੱਥੇ ਜਦੋਂ ਲਾਗੂ ਹੋਈਆਂ, ਜਿਵੇਂ ਮੁੰਡੇ ਹੁਣ ਬੇਰੁਜ਼ਗਾਰ ਹੋ ਗਏ ਆ, ਐਸੇ ਤਰ੍ਹਾਂ ਇੱਕ ਮੁੰਡਾ ਨੌਜਵਾਨ ਬੇਰੁਜ਼ਗਾਰੀ ਦਾ ਭੰਨਿਆ ਹੋਇਆ ਸ਼ਹਿਰ ਦੇ ਵਿੱਚ, ਉਹ ਸਬਜ਼ੀ ਦੀ ਦੁਕਾਨ ਲਾ ਲਈ ਉਹਨੇ। ਠੇਕੇਦਾਰੀ ਸਿਸਟਮ ਸੀ। ਉਹ ਜਿਹੜੇ ਬਾਜ਼ਾਰ ਦਾ ਉਹਨੇ ਠੇਕਾ ਲਿਆ ਹੋਇਆ ਸੀ, ਠੇਕੇ ਤੇ ਉਹ ਠੇਕੇਦਾਰ ਆਇਆ, ਉਹ ਮੁੰਡੇ ਨੂੰ ਨਾਲੇ ਤਾਂ ਜਲੀਲ ਕੀਤਾ, ਨਾਲੇ ਉਹਦੀ ਜਿਹੜੀ ਸਬਜ਼ੀ ਸੀ ਉਹ ਰੋੜਤੀ, ਠੇਡੇ ਮਾਰੇ, ਬਾਜ਼ਾਰ ਚੋਂ ਕੱਢ ਕੇ ਬਾਹਰ ਕੱਢਤਾ ਵੀ ਇਸ ਬਾਜ਼ਾਰ ਦਾ ਠੇਕਾ ਤਾਂ ਮੇਰਾ, ਤੂੰ ਇੱਥੇ ਆਪਦੀ ਸਬਜ਼ੀ ਨਹੀਂ ਵੇਚ ਸਕਦਾ। ਉਹ ਮੁੰਡਾ ਆਪਦੀ ਜਲਾਲਤ ਨੂੰ ਨਾ ਸਮਝਦਾ ਹੋਇਆ, ਤਹੀਨ ਸਮਝਦਾ ਹੋਇਆ, ਮਿੱਟੀ ਦਾ ਤੇਲ ਪਾ ਕੇ ਉਹ ਜਿਹੜੀ ਕੰਪਨੀ ਸੀ ਜਿਹਨੂੰ ਠੇਕਾ ਦਿੱਤਾ ਸੀ, ਉਹ ਕੰਪਨੀ ਦੇ ਦਫ਼ਤਰ ਮੂਹਰੇ ਆਤਮਦਾਹ ਕਰ ਲਿਆ ਉਹਨੇ। ਉੱਥੋਂ ਦੀ ਲੱਗੀ ਹੋਈ ਅੱਗ, ਕਿਉਂਕਿ ਪਹਿਲਾਂ ਥੱਲੇ ਜਿਵੇਂ ਪਿੱਛੇ ਲੋਕਾਂ ਦਾ ਗੁੱਸਾ ਨਿਕਲਿਆ ਦਿੱਲੀ ਅੰਦੋਲਨ ਵੇ, ਜੇਓ ਜੀ ਆ ਗਏ ਸੀ ਨਾ ਮੈਦਾਨ ਦੇ ਵਿੱਚ, ਆਏਂ ਫਿਰ ਟਨੇਸ਼ੀਆ ਦੇ ਸਾਰੇ ਵਾਸੀ ਉਹ ਭਾਂਬੜ ਬਣ ਕੇ ਬਣ ਗਈ, ਉਹ ਪਲੀਤਾ ਲੱਗ ਗਿਆ ਇੱਕ ਕਿਸਮ ਦਾ ਉਹ ਨੌਜਵਾਨ ਦੀ ਆਤਮ ਹੱਤਿਆ ਤੋਂ ਬਾਅਦ। ਟਨੇਸ਼ੀਆ ਦੀ ਸਾਰੀ ਸਰਕਾਰ ਨੂੰ ਘੇਰ ਲਿਆ ਲੋਕਾਂ ਨੇ, ਲਿਆ ਕੇ ਰਾਸ਼ਟਰ ਭਵਨ ਘੇਰ ਲਿਆ। ਉੱਥੋਂ ਦੇ ਰਾਸ਼ਟਰਪਤੀ ਨੂੰ ਨਾ ਜਹਾਜ਼ ਲੈ ਕੇ ਮਹਿਲਾਂ ਤੋਂ ਬਾਹਰ ਹੀ ਉੱਡਣਾ ਪੈ ਗਿਆ ਗੁਆਂਢੀ ਮੁਲਕ 'ਚ ਸ਼ਰਨ ਲਈ। ਇਹ ਹਾਲਾਤ ਬਣਾਉਂਦੇ ਆ ਇਹ। ਅਸੀਂ ਤਾਂ ਉਹਨਾਂ ਹਾਲਾਤਾਂ ਤੋਂ ਜਾਣੂ ਕਰਵਾ ਰਹੇ ਹਾਂ ਸਾਰੇ ਲੋਕਾਂ ਨੂੰ। ਕੱਲ੍ਹ ਨੂੰ ਵੀ ਇਹ ਅਸੀਂ ਸੰਕੇਤ ਇਹ ਦੇਣਾ ਹੈ ਉਧਰ ਨੂੰ WTO ਦੇ ਵੱਡੇ ਬੁੱਤ ਬਣਾ ਕੇ, ਜਿੱਥੇ ਸਾਡੀ ਇੱਥੇ ਕੇਂਦਰ ਸਰਕਾਰ ਨਾਲ ਲੜਾਈ ਚੱਲਦੀ ਹੈ, ਕੇਂਦਰ ਸਰਕਾਰ ਦੇ ਜ਼ਬਰ ਦੇ ਖਿਲਾਫ ਹੈ, ਨਾਲ ਅਸੀਂ ਕੱਲ੍ਹ ਨੂੰ SKM ਦਾ ਫੈਸਲਾ ਹੈ ਵੀ ਸੇਧਤ WTO ਵੀ ਕਰਨਾ ਹੈ। WTO ਦਾ ਵੱਡੇ ਬੁੱਤ ਬਣਾ ਬਣਾ ਕੇ ਸਾੜਾਂਗੇ ਅਸੀਂ ਅਤੇ ਲੋਕਾਂ ਨੂੰ ਸਿਖਾਵਾਂਗੇ, ਦੱਸਾਂਗੇ ਵੀ ਆਹ ਹੈ ਸਾਰੇ ਕਲੇਸ਼ਾਂ ਦੀ ਜੜ੍ਹ। ਅਸੀਂ ਦਿਖਾਇਆ ਜਦੋਂ ਪਹਿਲਾਂ ਪਹਿਲਾਂ ਝੋਨੇ ਦੀ ਖਰੀਦ 'ਤੇ ਇਹਦੇ WTO ਦੇ ਹਮਲੇ ਹੋਏ ਆ, ਉਹਨਾਂ ਨੇ ਨੀਤੀਆਂ ਘੜੀਆਂ, ਅਸੀਂ ਦਿਖਾਇਆ ਲੋਕਾਂ ਨੂੰ ਵੀ ਜਿਹੜਾ WTO ਤੁਹਾਡੇ ਸਮਝ ਨਹੀਂ ਆਉਣੀ ਸੀ, ਆਹ ਬੈਠਾ ਤੁਹਾਡੀ ਝੋਨੇ ਦੀ ਢੇਰੀ 'ਤੇ, ਕਿਉਂਕਿ WTO ਦੇ ਤੋਂ ਨੀਤੀਆਂ ਬਣੀਆਂ, ਉਹਨਾਂ ਨੀਤੀਆਂ ਨੂੰ ਲਾਗੂ ਕਰਨ ਖਾਤਰ ਸ਼ਰਤਾਂ ਕਰੀਆਂ ਗਈਆਂ, ਇਹ ਸ਼ਰਤਾਂ ਇਹ ਝੋਨਾ ਪੂਰੀਆਂ ਨਹੀਂ ਕਰਦਾ, ਇਸ ਕਰਕੇ ਝੋਨਾ ਵਿਕਦਾ ਨਹੀਂ ਤੁਹਾਡਾ, ਆਹ ਬੈਠਾ ਤੁਹਾਡੀ ਢੇਰੀ 'ਤੇ WTO, ਇਹਦਾ ਹੱਥ ਪਾਸੇ ਕਰਨਾ ਪਊ, ਹੱਥ ਹੋਊਗਾ ਸੰਘਰਸ਼ ਦੇ ਜ਼ੋਰ ਕੀਤਾ, ਫਿਰ ਝੋਨਾ ਵਿਕਾਇਆ। ਉਦੋਂ ਗਾਹਾਂ 2000 ਦੇ ਵਿੱਚ ਜਦੋਂ ਇਹ ਜਮਾਂ ਹੀ ਸਿੱਧਾ ਹੀ ਜਵਾਬ ਆ ਗਿਆ ਵੀ ਝੋਨਾ ਲੈਣਾ ਹੀ ਨਹੀਂ, ਉਦੋਂ ਵੀ ਇਸੇ ਸੰਘਰਸ਼ ਦੇ ਜ਼ੋਰ ਵਿਕਾਇਆ। 72 ਘੰਟੇ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ। ਪਹਿਲਾਂ ਆਪਣੀ ਜਥੇਬੰਦੀ BKU ਏਕਤਾ ਉਗਰਾਹਾਂ ਵੱਲੋਂ ਆਪਾਂ ਇੱਧਰ ਸੇਧਤ ਕੀਤਾ, 36 ਘੰਟੇ ਇਕੱਲੇ ਬਠਿੰਡੇ ਨੇ ਰੇਲਾਂ ਰੋਕੀਆਂ ਸੀ। ਉਦੋਂ ਬਾਅਦ ਪੂਰੇ ਮੁਲਕ ਦਾ, ਅਤੇ ਜਿਹੜਾ ਇਹਦਾ FCI ਦਾ ਚੇਅਰਮੈਨ ਸੀ ਭੂਰੇ ਲਾਲ, ਸਾਡੇ ਬਠਿੰਡੇ ਜ਼ਿਲ੍ਹੇ ਦਾ ਕਲਿਆਣਾ ਪਿੰਡ ਆ ਬਹੁਤ ਵੱਡਾ, ਕਲਿਆਣੇ ਦੀ ਮੰਡੀ 'ਚ ਗੇੜਾ ਮਾਰਨ ਆ ਗਿਆ ਸੀ, ਉੱਥੇ ਲੋਕਾਂ ਨੇ ਘੇਰ ਲਿਆ ਉਹਨੂੰ, ਖੜ੍ਹੇ ਝੋਨੇ ਦੀ ਬੋਲੀ ਲਵਾ ਲਈ ਵੀ ਆਹ ਤਾਂ ਝੋਨਾ ਮੰਡੀ 'ਚ ਆਇਆ ਹੋਇਆ ਨਾ, ਇੰਨਾ ਹੋਰ ਆਊਗਾ ਕੱਲ੍ਹ ਨੂੰ ਫੇਰ ਡਿੱਕਾ ਪਊਗਾ, ਇਹਦੀ ਵੀ ਵਿੱਚੇ ਲਾ ਕੇ ਜਾ। ਇਹ ਲੋਕਾਂ ਦੇ ਸੰਘਰਸ਼ਾਂ ਦੇ ਕਰਿਸ਼ਮੇ ਆ, ਤਾਕਤ ਹੈ ਇਹ। ਅਸੀਂ ਇਹ ਤਾਕਤ ਇਕੱਠੀ ਕਰਕੇ ਲੋਕਾਂ ਨੂੰ ਇਸ ਰਾਹ ਪਾਉਣਾ ਚਾਹੁੰਦੇ ਹਾਂ ਵੀ ਇਹਨਾਂ ਨੀਤੀਆਂ ਦੇ ਭਿੜਨ ਖਾਤਰ ਵੱਡੀ ਲਾਮਬੰਦੀ ਕਰਨੀ ਪਊਗੀ, ਫੇਰ ਸਿੱਟੇ ਜਾਣਗੇ।
ਲੰਬੇ ਸਮੇਂ ਤੋਂ WTO ਦਾ ਵਿਰੋਧ ਕਰ ਰਹੇ ਹੋ। ਅੰਦੋਲਨ ਦੇ ਪਿਛਲੇ ਅੰਦੋਲਨ ਦੇ ਵਿੱਚ ਲੋਕਾਂ ਨੂੰ ਵਿਸਥਾਰ ਦੇ ਨਾਲ ਤੁਹਾਡੇ ਵੱਲੋਂ ਜਾਣਕਾਰੀ ਦਿੱਤੀ ਗਈ, ਫਿਰ ਮੰਡੀਆਂ ਦੇ ਵਿੱਚ ਬੋਲੀ ਲਵਾ ਕੇ ਦਿੱਤੀ ਗਈ, ਤੁਸੀਂ ਲੋਕਾਂ ਨੂੰ ਦਿਖਾਇਆ। ਮਾਲ ਜਿਉਂ ਤੋਂ ਤਿਉਂ ਚੱਲ ਰਹੇ ਨੇ, ਟੂਲ ਪਲਾਜ਼ੇ ਜਿਉਂ ਤੋਂ ਤਿਉਂ ਚੱਲ ਰਹੇ ਨੇ, ਅਸਰ ਹੋਵੇਗਾ WTO ਤੇ?
ਬਹੁਤ ਅਸਰ ਹੋਇਆ। ਸਿਆਣੇ ਦੀ ਕਹਾਵਤ ਨਾ ਵੀ ਜਿੰਨਾ ਕੁ ਗੁੜ ਪਾਉਂਦੇ ਉਨਾ ਕੁ ਮਿੱਠਾ ਹੁੰਦਾ। ਆਹ ਮੌਲ ਅਸੀਂ ਨਿਸ਼ਾਨਾ ਬਣਾਇਆ ਸੀ, ਦਿਖਾ ਭਾਲੋ ਨਾਮੋ ਨਿਸ਼ਾਨ ਇੱਥੇ, ਜਿਹੜਾ ਬੈਸਟ ਪ੍ਰਾਈਸ ਸੀ ਇੱਥੇ ਭੁੱਚੋ ਵਾਲਾ ਉੱਡ ਗਿਆ। ਕਿੰਨੇ ਟੋਲ ਪਲਾਜ਼ੇ ਖਤਮ ਹੋ ਗਏ ਨੇ, ਖਤਮ ਨਹੀਂ ਹੋਣੇ ਸੀ ਜੇ ਅਸੀਂ ਘੋਲਣਾ ਸ਼ੁਰੂ ਕਰਦੇ, ਭਾਵੇਂ ਮਿਆਦ ਲੰਘ ਗਈ ਸੀ ਉਹਨਾਂ ਦੀ, ਪਹਿਲਾਂ ਵੀ ਮਿਆਦਾਂ ਤਾਂ ਲੰਘੀਆਂ ਹੋਈਆਂ ਸੀ, ਉਧਰ ਨੂੰ ਗੱਲ ਤਾਂ ਸ਼ੁਰੂ ਹੋ ਗਈ ਨਾ। ਪਰ ਹੁਣ ਜਦੋਂ ਲੋਕਾਂ ਦਾ ਰੋਹ ਹੋ ਜਾਂਦਾ, ਟੋਲ ਪਲਾਜ਼ੇ ਬੰਦ ਹੋ ਜਾਂਦੇ ਆ। ਇਹ ਹਜੇ ਵਕਤ ਹੀ ਹੈ, ਇਹਦਾ ਮਤਲਬ ਤਾਕਤ ਛੋਟੀ ਹੈ, ਜਦੋਂ ਵੱਡੀ ਤਾਕਤ ਹੋਈ ਹੈ ਜਮਾਂ ਚੱਕੇ ਚੱਕੇ ਜਾਣਗੇ। ਇਹਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ।
ਪਰ ਹਜੇ ਕਿਉਂਕਿ ਤਾਕਤ ਛੋਟੀ ਆ ਉਹਦੇ ਮੁਕਾਬਲੇ, ਜਿੰਨਾ ਕੁ ਲੋਕ ਲਾਮਬੰਦ ਹੋ ਰਹੇ ਉਹਨਾਂ ਕੁ ਉਹਦਾ ਅਸਰ ਹੋ ਰਿਹਾ। ਕਿੰਨੇ ਕਿੰਨੇ ਅਸਰ ਦਿਖਾਤੇ ਵੱਡੇ ਵੱਡੇ, ਉਹਨਾਂ ਦੀ ਪੁੱਠੀ ਪਾਤੀ ਸਾਰੀ। ਝੋਨੇ ਦੀ ਗੱਲ ਤੁਹਾਨੂੰ ਮੈਂ ਸੁਣਾ ਕੇ ਆਇਆ, 2000 ਦੀ ਗੱਲ ਹੈ ਇਹ, 24 ਸਾਲ ਹੋ ਗਏ, ਉਹ ਭੱਜ ਨਹੀਂ ਸਕੇ। ਉਦੋਂ ਦੇ ਭੱਜਣ ਨੂੰ ਫਿਰਦੇ ਸੀ MSP ਤੋਂ, ਤਾਂ ਇਹ ਭੱਜਣ ਨਹੀਂ ਦਿੱਤੇ। ਇਹ ਤੋਂ ਗਾਹਾਂ ਹੋਰ ਕਰਨਾ, ਜਦੋਂ ਬਿਜਲੀ ਬੋਰਡ ਤੋੜਨਾ ਸੀ 2003 ਦੇ ਵਿੱਚ, 2003 ਐਕਟ ਪਾਸ ਹੋਇਆ, ਜਿਹੜਾ ਹੁਣ ਤਾਂ ਬਦਲ ਕੇ ਇਹਨਾਂ ਨੇ 2020 ਵੀ ਲਿਆ ਰਹੇ ਆ ਉਹਦਾ, ਜਿਹਦਾ ਅਸੀਂ ਹੁਣ ਵੀ ਵਿਰੋਧ ਕਰਦੇ ਹਾਂ। ਇਹ 2003 ਵਾਲਾ ਵੀ ਅਸੀਂ ਵਿਰੋਧ ਕੀਤਾ ਸੀ ਉਦੋਂ। ਉਦੋਂ ਕੈਪਟਨ ਦੀ ਸਰਕਾਰ ਸੀ, ਕੈਪਟਨ ਕਹਿੰਦਾ ਸੀ ਮੈਂ ਤਾਂ 2003 ਦੇ ਤਾਂ ਬਿਜਲੀ ਬੋਰਡ ਤੋੜਨ ਤੇ ਹਫ਼ਤਾ ਵੀ ਨਹੀਂ ਲਾਉਂਦਾ। ਪਰ ਜਦੋਂ ਪੰਜਾਬ ਦੇ ਲੋਕ ਇਕੱਠੇ ਹੋ ਗਏ, ਅਸੀਂ ਲੋਕਾਂ ਨੂੰ ਦੱਸਿਆ ਵੀ ਜੇ ਬਿਜਲੀ ਬੋਰਡ ਟੁੱਟ ਗਿਆ, ਖੇਤੀ ਤਬਾਹ ਹੋ ਜਾਊਗੀ। 7 ਸਾਲ ਬਿਜਲੀ ਬੋਰਡ ਟੁੱਟਣ ਨਹੀਂ ਦਿੱਤਾ ਲੋਕਾਂ ਨੇ। ਅਮਰਿੰਦਰ ਜਿਹੜਾ ਕਹਿੰਦਾ ਸੀ 2 ਦਿਨਾਂ 'ਚ ਤੋੜ ਦੂੰ, 6 ਮਹੀਨੇ ਅੱਗੇ 6 ਮਹੀਨੇ ਅੱਗੇ ਪਾਉਣ ਨੂੰ ਸ਼ੁਰੂ ਹੋ ਗਿਆ। ਕਿਉਂ? ਕਿਉਂਕਿ ਵੱਡਾ ਇਕੱਠ ਹੋ ਗਿਆ 15 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ, ਬੱਚਾ ਬੱਚੀ ਜਾ ਵੜਿਆ ਉੱਥੇ। ਉਸੇ ਦਿਨ ਅਮਰਿੰਦਰ ਸਿੰਘ ਦਾ ਬਿਆਨ ਆ ਗਿਆ, ਜਿਹੜਾ ਐਂ ਕਹਿੰਦਾ ਸੀ ਮੈਂ 2 ਦਿਨ ਨਹੀਂ ਉਡੀਕਦਾ, 6 ਮਹੀਨੇ ਕਹਿੰਦਾ ਪਿੱਛੇ ਪਾਤਾ ਬਿਜਲੀ ਬੋਰਡ ਦਾ ਨਿੱਜੀਕਰਨ। 6 ਮਹੀਨੇ ਪਿੱਛੇ ਪਾਉਂਦਾ ਪਾਉਂਦਾ ਆਪਦਾ ਰਾਜ ਕਰ ਗਿਆ, ਉਹ ਤੋੜ ਨਹੀਂ ਸਕਿਆ। ਉਦੋਂ ਬਾਅਦ ਦੁਬਾਰੇ ਸਰਕਾਰ ਬਦਲ ਗਈ, ਉਦੋਂ ਬਾਅਦ ਬਾਦਲ ਨੇ ਤੋੜਿਆ 2 ਸਾਲਾਂ 'ਚ।
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਟੋਲ ਪਲਾਜ਼ੇ ਆ ਜਿਹੜੇ ਖਤਮ ਕਰ ਦਿੱਤੇ ਆ, ਖਤਮ ਹੋ ਜਾਣਗੇ, ਮਿਆਦ ਟੱਪੀ ਆ, ਹੁਣ ਉਦੋਂ ਬਾਅਦ ਨਹੀਂ ਲੱਗਣਗੇ। ਤਾਂ ਭਾਰਤਮਾਲਾ ਸੜਕਾਂ ਨਿਕਲ ਰਹੀਆਂ ਨੇ, ਕੀ ਟੋਲ ਪਲਾਜ਼ੇ ਨਹੀਂ ਲੱਗਣਗੇ? ਕੰਪਨੀਆਂ ਲਗਾਉਂਦੀਆਂ ਨੇ, ਸੜਕਾਂ ਬਣਾਉਂਦੀਆਂ ਨੇ, ਉਹ ਆਪਣੇ ਪੈਸੇ ਖਰਚ ਕਰਦੀਆਂ ਨੇ ਤੇ ਬਾਅਦ ਚੋਂ ਵਸੂਲਦੀਆਂ ਨੇ। ਕੀ ਉਸ ਤੇ WTO ਫਿਰ ਨਹੀਂ ਲਾਵੇਗੀ ਜਿਹੜੇ ਟੋਲ ਪਲਾਜ਼ੇ?
ਬਿਲਕੁਲ ਲਾਊਗੀ, ਤਾਂ ਹੀ ਤਾਂ ਅਸੀਂ ਭਾਰਤਮਾਲਾ ਦਾ ਵਿਰੋਧ ਕਰਦੇ ਹਾਂ। ਪਰ ਹਜੇ ਲੋਕ ਉਸ ਤਰ੍ਹਾਂ ਬਹੁਤ ਵਿਰੋਧ ਨਹੀਂ ਕਰਨ ਲੱਗੇ, ਹਜੇ ਤਾਂ ਭਾਰਤ ਵੱਧ ਪੈਸੇ ਮੰਗਦੇ ਆ। ਅਸੀਂ ਤਾਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਵੱਧ ਪੈਸਿਆਂ ਦਾ ਲਾਲਚ ਛੱਡ ਕੇ ਇਹਨਾਂ ਦੇ ਇਹੋ ਜਿਹੇ ਪ੍ਰੋਜੈਕਟਾਂ ਦਾ ਠੋਸ ਵਿਰੋਧ ਕਰਨਾ ਪਊ, ਵੀ ਅਸੀਂ ਤਾਂ ਅੱਗੇ ਨਹੀਂ ਵਧਣ ਦਿੰਦੇ। ਇਹ ਆ ਜਾਊਗਾ, ਲੱਗੇ ਲਗਾਈ ਵੀ ਕਰ ਲਾਂਗੇ, ਇਹਦੇ 'ਤੇ ਕਬਜ਼ਾ ਕਰ ਲਾਂਗੇ ਜਦੋਂ ਲੋਕ ਤਕੜੇ ਹੋ ਗਏ ਇਹਨਾਂ 'ਤੇ, ਇਹ ਆਪਦੇ ਬਣਾ ਲਾਂਗੇ ਪ੍ਰਾਪਰਟੀ। ਜਦੋਂ ਇਹ ਵੱਡਾ ਨਾ ਗੱਲ ਵੱਡੀ ਹੈ ਉਦੋਂ ਸਾਰਾ ਕੁਛ। ਹਜੇ ਲੋਕ ਇੰਨੇ ਜੋਕਰ ਆਏ ਆ, ਹਜੇ ਇੰਨਾ ਕੁ ਕਰ ਰਹੇ ਆ, ਇਹਦੇ ਤੋਂ ਹੀ ਸੋਝੀ ਆਊ। ਪਹਿਲਾਂ ਛੋਟੀ ਸੋਝੀ ਆਉਂਦੀ ਹੈ, ਫਿਰ ਵੱਡੀ ਸੋਝੀ ਆਉਂਦੀ ਹੈ, ਫਿਰ ਉਦੋਂ ਵੱਡੀ ਸੋਝੀ ਆਉਂਦੀ ਹੈ, ਉਦੋਂ ਵੱਡੇ ਗਲਮੇ 'ਚ ਹੱਥ ਪਾ ਲੈਂਦਾ ਅਗਲਾ। ਪ੍ਰੈਕਟਿਸ ਹੀ ਹੈ ਨਾ, ਇੱਕ ਖਿਡਾਰੀ ਪ੍ਰੈਕਟਿਸ ਕਰਦਾ, ਇੱਕ ਘੁਲਣ ਵਾਲਾ ਮੱਲ ਹੈ, ਉਹ ਆਪਦੀ ਪ੍ਰੈਕਟਿਸ ਕਰਦਾ ਕਰਦਾ ਤਕੜੇ ਮੱਲ ਨੂੰ ਢਾਉਣ ਲੱਗ ਜਾਂਦਾ। ਇਸ ਕਰਕੇ ਇਹ ਸਾਡਾ ਘੋਲ ਹੈ ਉਹਦੇ ਨਾਲ, ਲੋਕਾਂ ਦਾ ਘੋਲ ਹੈ, ਇੱਕ ਜੋਕਾਂ ਦੇ ਨਾਲ ਹੈ। ਹਾਲੇ ਸਰਮਾਏ ਦੇ ਤੌਰ 'ਤੇ, ਨੀਤੀਆਂ ਦੇ ਤੌਰ 'ਤੇ, ਸਿਆਸੀ ਤਾਕਤ ਦੇ ਤੌਰ 'ਤੇ ਸਰਮਾਏਦਾਰੀ ਜਿਹੜਾ ਪ੍ਰਬੰਧ ਹੈ ਭਾਰੂ ਹੈ, ਤਕੜਾ ਹੈ। ਲੋਕ ਕਮਜ਼ੋਰ ਹੈ, ਵੰਡੇ ਹੋਏ ਆ, ਸਿਆਸੀ ਤੌਰ 'ਤੇ ਵੰਡੇ ਹੋਏ ਆ, ਧਰਮਾਂ 'ਚ ਵੰਡੇ ਹੋਏ ਆ, ਫਿਰਕਿਆਂ 'ਚ ਵੰਡੇ ਹੋਏ ਆ, ਬੋਲੀਆਂ 'ਚ ਵੰਡੇ ਹੋਏ ਆ, ਇਲਾਕਿਆਂ 'ਚ ਵੰਡੇ ਹੋਏ ਆ, ਜਾਤਾਂ 'ਚ ਵੰਡੇ ਹੋਏ ਆ। ਜਦੋਂ ਇਹ ਗੱਲਾਂ ਟੁੱਟ ਗਈਆਂ, ਲੋਕਾਂ ਨੇ ਇਹ ਸਮਝ ਲਿਆ ਵੀ ਇੱਥੇ ਧੜੇ ਹੀ ਦੋ ਨਜ਼ਾਰਾ, ਇੱਕ ਲੋਕਾਂ ਦਾ ਇੱਕ ਜੋਕਾਂ ਦਾ, ਜੋਕਾਂ ਨਾਲ ਲੋਕਾਂ ਦੀ ਲੜਾਈ ਹੈ। ਉਦੋਂ ਫਿਰ ਇਹ ਲੋਕਾਂ ਮੂਹਰੇ ਕੁਛ ਨਹੀਂ ਖੜ੍ਹਦਾ। ਇਹ ਪਹਿਲਾਂ ਦਾ ਇਤਿਹਾਸ ਵੀ ਪਿਆ, ਯਾਦ ਕਰੋ ਤੁਸੀਂ, ਅਸੀਂ ਵੀ ਸੁਣਦੇ ਹਾਂ, ਤੁਸੀਂ ਤਾਂ ਸਾਡੀ ਉਮਰ ਸਾਡੇ ਨਾਲੋਂ ਛੋਟੇ ਉਮਰ 'ਚ, ਜਦੋਂ ਸੰਨ 47 ਤੋਂ ਪਹਿਲਾਂ ਜਿਹੜੀ ਆਜ਼ਾਦੀ ਦੀ ਲਹਿਰ ਚੱਲਦੀ ਸੀ, ਉਦੋਂ ਖੁੰਡਾਂ 'ਤੇ ਸੁਣਦੇ ਹੁੰਦੇ ਸੀ ਬਜ਼ੁਰਗਾਂ ਤੋਂ ਗੱਲਾਂ, ਉਹ ਚਲਾਉਂਦੇ ਹੁੰਦੇ ਸੀ ਗੱਲਾਂ ਵੀ ਯਾਰ ਆਹ ਸਿਰ ਫਿਰੇ ਕੁਛ ਨੌਜਵਾਨ ਤੁਰੇ ਫਿਰਦੇ ਆ, ਆਏ ਅੰਗਰੇਜ਼ ਇੱਥੋਂ ਕਿਵੇਂ ਚਲੇ ਜਾਣਗੇ, ਕਿੱਧਰ ਗਏ ਅੰਗਰੇਜ਼? ਠੀਕ ਹੈ, ਵਕਤ ਹੀ ਗਏ ਨੇ ਉਹ। ਉਦੋਂ ਬਾਅਦ ਲਹਿਰ ਥੋੜ੍ਹੀ ਜਿਹੀ ਕੁਰਾਹੇ ਪੈ ਗਈ। ਭਗਤ ਸਿੰਘ ਦੇ ਸੁਪਨਿਆਂ ਦਾ ਜਾਂ ਉਹਦੇ ਸ਼ਹੀਦਾਂ ਦੇ ਸੁਪਨਿਆਂ ਦਾ ਸਾਡਾ ਰਾਜ ਨਹੀਂ ਆਇਆ, ਜਿਹੜੇ ਇਹੋ ਜਿਹਾ ਰਾਜ ਉਹ ਚਾਹੁੰਦੇ ਸੀ। ਪਰ ਅੰਗਰੇਜ਼ਾਂ ਨੂੰ ਪਰਦੇ ਪਿੱਛੇ ਤਾਂ ਹੋਣਾ ਪੈ ਗਿਆ ਨਾ। ਕਦੋਂ ਹੋਏ ਉਹ? ਉਹਨਾਂ ਵੇਲਿਆਂ ਦੇ ਵਿੱਚ ਹਾਲਤ ਪੈਦਾ ਇਹ ਹੋ ਗਈ, ਸੰਨ 46 ਦਾ ਜਿਹੜਾ ਇਤਿਹਾਸ ਹੈ, ਇੱਕ ਸਾਲ ਦਾ ਹੀ ਜੇ ਤੁਸੀਂ ਪੜ੍ਹ ਲਓ ਇਤਿਹਾਸ ਚੱਕ ਕੇ, ਮਾਹੌਲ ਇਹੋ ਜਿਹਾ ਬਣਿਆ ਹੋਇਆ ਸੀ, ਬੱਚਾ ਬੱਚੀ ਦੇ ਜ਼ਬਾਨ 'ਚ ਇਹ ਹੁੰਦਾ ਸੀ ਰਹੀਏ ਨਾ ਰਹੀਏ, ਇੱਥੇ ਅੰਗਰੇਜ਼ ਨਹੀਂ ਰਹਿਣ ਦੇਣੇ। ਅੰਗਰੇਜ਼ਾਂ ਨੂੰ ਗੱਲ ਸੁਣੀ, ਦਿੱਲੀ ਦਾ ਵਾਇਸਰਾਏ ਨੇ ਚਿੱਠੀ ਲਿਖੀ ਹੋਈ ਆ ਆਪਦੇ ਪ੍ਰਭੂਆਂ ਨੂੰ ਪਿੱਛੇ ਵੀ ਹਿੰਦੁਸਤਾਨ ਦੀ ਹਾਲਤ ਇਹੋ ਜਿਹੀ ਬਣੀ ਆਈ ਪਈ ਹੈ ਜਿਵੇਂ ਕੋਈ ਜਹਾਜ਼ ਬਰੂਦ ਦਾ ਭਰਿਆ ਹੋਵੇ, ਆਉਂਦਾ ਹੋਵੇ ਸਮੁੰਦਰ 'ਚ, ਉਹਨੂੰ ਅੱਗ ਲੱਗਣ ਵਾਲੀ ਹੈ। ਹਿੰਦੁਸਤਾਨ ਦੀ ਹਾਲਤ ਇਹ ਬਣੀ ਵੀ ਹੈ, ਇਹਨੂੰ ਸਾਂਭ ਲਓ ਆ ਕੇ। ਫਿਰ ਉਹਨਾਂ ਨੇ ਵਿਚਲਾ ਰਾਹ ਕੱਢਿਆ, ਸਮਝੌਤਾ, ਅਸੀਂ ਕਹਿੰਦੇ ਸਮਝੌਤਾ ਹੋਇਆ ਸੰਨ 47 'ਚ, ਆਜ਼ਾਦੀ ਨਹੀਂ ਆਈ। ਪਰ ਇਹ ਤੋਂ ਸੰਕੇਤ ਕੀ ਲੱਜੇ ਵੀ ਪਰਦੇ ਪਿੱਛੇ ਤਾਂ ਹੋਣਾ ਪੈ ਗਿਆ ਇਹਨਾਂ ਨੂੰ, ਵੀ ਪਰਦੇ ਪਿੱਛੇ ਰਹਿ ਕੇ ਨੀਤੀਆਂ ਨੂੰ ਚਲਾਵਾਂਗੇ। ਊਂ ਇਹ ਪਹਿਲਾਂ ਜੇ ਐਂ ਕਹਦੇ ਖੂੰਖਾਰ ਵੀ ਇਹ ਜ਼ਬਰ ਕਰ ਦਿੰਦੇ ਆ, ਜ਼ਬਰ ਨਾਲ ਰੋਕ ਦਿੰਦੇ ਆ, ਜ਼ਬਰ ਤਾਂ ਉਹਨਾਂ ਨੇ ਵੀ ਬਹੁਤ ਕੀਤਾ। ਜਲਿਆਂ ਵਾਲੇ ਬਾਗ ਦਾ ਕਾਂਡ ਸੁਣ ਲਓ, ਹਜ਼ਾਰਾਂ ਦੀ ਗਿਣਤੀ 'ਚ ਲੋਕ ਭੁੰਨੇ ਆ ਸਿੱਧੇ ਗੋਲੀਆਂ ਨਾਲ, ਪਰ ਆਜ਼ਾਦੀ ਦੀ ਲਹਿਰ ਤਾਂ ਰੁਕੀ ਨਹੀਂ। ਅਖੀਰ ਨੂੰ ਉਹਨਾਂ ਨੂੰ ਫੈਸਲਾ ਕਰਨਾ ਪੈ ਗਿਆ। ਅੱਜ ਵੀ ਜੇ ਮੋਦੀ ਹਕੂਮਤ ਇਹ ਭਰਮ ਪਾਲ ਬੈਠੀ ਹੈ ਵੀ ਜ਼ਬਰ ਨਾਲ ਲੋਕਾਂ ਨੂੰ ਦਬਾ ਦਿਆਂਗੇ, ਜ਼ਬਰ ਨਾਲ ਲੋਕ ਕਦੇ ਨਹੀਂ ਦਬਦੇ ਹੁੰਦੇ, ਜ਼ਬਰ ਨਾਲ ਲੋਕ ਲਹਿਰਾਂ ਨਹੀਂ ਦਬਦੀਆਂ ਹੁੰਦੀਆਂ। ਕਿਸੇ ਸ਼ਾਇਰ ਦੀ ਬਹੁਤ ਵਧੀਆ ਇੱਕ ਕਲਮ ਲਿਖੀ ਹੋਈ ਆ ਕੁਛ ਵੀ ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ। ਹਰ ਜਾਬਰ ਦੀ ਉਹ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਆਖਰ ਨੂੰ ਜਾਬਰ ਨੂੰ ਜ਼ਬਰ ਕਰਨ ਵਾਲੇ ਨੂੰ ਮੂੰਹ ਦੀ ਖਾਣੀ ਪੈਂਦੀ ਹੈ, ਕਿਉਂਕਿ ਜਿਉਂ-ਜਿਉਂ ਸਾਡੇ ਬਾਬੇ ਨੇ ਵੀ ਲਿਖਿਆ, ਜਬੀ ਬਾਣ ਲੱਗ ਗਏ ਤਵੀ ਰੋਸ ਜਾਗੇ। ਤੁਸੀਂ ਜਿੰਨਾ ਲੋਕਾਂ ਨੂੰ ਨੱਪੋਗੇ, ਜਿੰਨਾ ਜ਼ਬਰ ਵੱਧ ਕਰੋਗੇ, ਓਨਾ ਗੁੱਸਾ ਵੱਧ ਫੁੱਟੂਗਾ, ਲੋਕਾਂ ਨੂੰ ਵੱਧ ਸਮਝ ਆਊਗੀ, ਲੋਕ ਵੱਧ ਆਉਣਗੇ। ਕਿੰਨਿਆਂ ਕੁ ਨੂੰ ਮਾਰ ਦਿਓਗੇ ਤੁਸੀਂ? ਕਦੇ ਮਾਰਿਆਂ ਲਹਿਰ ਨਹੀਂ ਮੁੱਕਦੀ ਹੁੰਦੀ, ਇਹ ਭੁਲੇਖੇ 'ਚ ਹੈ। ਤੁਹਾਡੇ ਮਾਧਿਅਮ ਰਾਹੀਂ ਮੋਦੀ ਦੀ ਸਰਕਾਰ ਨੂੰ ਵੀ ਅਸੀਂ ਇਹ ਸੰਕੇਤ ਦੇਵਾਂ ਵੀ ਕੰਧ 'ਤੇ ਲਿਖਿਆ ਪੜ੍ਹੋ, ਮੰਗਾਂ ਮੰਨੀਆਂ ਹੋਈਆਂ ਇਹਨਾਂ ਨੂੰ ਲਾਗੂ ਕਰੋ। ਬਾਕੀ ਹੋਰ ਜਿਹੜੀਆਂ ਮੰਗਾਂ ਰਹਿੰਦੀਆਂ ਉਹਨਾਂ ਨੂੰ ਹੁਣ ਜਿਵੇਂ ਨਵੀਆਂ ਮੰਗਾਂ ਵਿੱਚ ਸ਼ਾਮਲ ਹੋ ਜਾਂਦੀਆਂ, ਘੋਲ ਦੇ ਦੌਰਾਨ ਨੂੰ ਮੰਗਾਂ ਮੰਨ ਕੇ ਸਹੀ ਰਾਹ 'ਤੇ ਆਓ।
WTO ਦਾ ਕੱਲ੍ਹ ਵਿਰੋਧ ਕੀਤਾ ਜਾਣਾ, ਸੜਕਾਂ ਤੇ ਟਰੈਕਟਰ ਖੜਾਏ ਜਾਣੇ ਆ, ਤਾਂ ਲੱਗਦਾ ਤੁਹਾਨੂੰ ਕੇਂਦਰ ਸਰਕਾਰ ਤੇ WTO ਤੇ ਅਸਰ ਹੋਵੇਗਾ? ਦੋਨਾਂ ਤੋਂ ਕਿਸ ਤੇ ਜ਼ਿਆਦਾ ਅਸਰ ਹੋਵੇਗਾ?
ਦੋਨਾਂ 'ਤੇ ਹੋਊਗਾ ਅਸਰ, ਅੱਗੇ ਨਹੀਂ ਹੋਇਆ। ਪਹਿਲਾਂ ਜਿੱਦੇ ਅਸੀਂ ਜਦੋਂ 17 ਤਰੀਕ ਤੋਂ ਸਾਡੀ ਇਕੱਲੀ ਜਥੇਬੰਦੀ ਨੇ BKU ਏਕਤਾ ਉਗਰਾਹਾਂ ਨੇ ਟੋਲ ਰੋਕੇ ਆ ਤੇ ਭਾਜਪਾ ਦੇ ਘਰ ਘੇਰੇ ਆ, ਉਦੋਂ ਵੀ ਤੁਹਾਡੇ ਵਰਗੇ ਪੱਤਰਕਾਰ ਮੀਡੀਆ ਵਾਲੇ ਦੋਸਤ ਕਰਦੇ ਸੀ ਸਾਨੂੰ ਸਵਾਲ ਵੀ ਇਹਦਾ ਅਸਰ ਹੋਊਗਾ। ਉਹਦਾ ਅਸਰ ਦਿਸਿਆ ਤੁਹਾਨੂੰ? ਕੈਪਟਨ ਉਦੋਂ ਹੀ ਬਹਿ ਗਿਆ ਨਾ ਜਾ ਕੇ ਦਿੱਲੀ ਵੀ ਇਹਨਾਂ ਦਾ ਮਸਲਾ ਹੱਲ ਕਰ। ਇਸੇ ਤਰ੍ਹਾਂ ਜਾਖੜ ਸਾਹਿਬ, ਸੁਨੀਲ ਜਾਖੜ ਬਹਿ ਗਏ ਨਹੀਂ। ਅੱਜ ਤੁਸੀਂ ਤਾਜ਼ੀ ਤਾਜ਼ੀ ਵੀਡੀਓ ਦੇਖੀ ਹੈ ਮੈਂ, ਉਹ ਕਹਿੰਦਾ ਮੈਂ ਪਹਿਲਾਂ ਕਿਸਾਨ ਹੈ, ਦੂਜੇ ਨੰਬਰ 'ਤੇ ਲੀਡਰ, ਤਾਂ ਇਹਨਾਂ ਦੀਆਂ ਗੱਲਾਂ ਮੰਨਣੀਆਂ ਚਾਹੀਦੀਆਂ। ਕਿਸਾਨ ਨਾਲ ਧੱਕਾ ਹੋ ਰਿਹਾ ਸਰ, ਇਹ ਭਲਾ ਕਿਉਂ ਬੁਲਾਤਾ? ਇਹ ਅਸਰ ਹੋਇਆ ਨਾ ਜਦੋਂ ਉਹਨਾਂ ਦੇ 12 ਬਾਰ ਮੱਲ ਕੇ ਬਹਿ ਗਏ, ਪਹਿਲਾਂ ਨਾ ਬੋਲ ਪਏ ਉਹ। ਇਵੇਂ ਜਿਵੇਂ ਤੁਸੀਂ ਪਿਛਲਾ ਇਤਿਹਾਸ ਚੱਕ ਲਓ, ਗੱਠ ਜੋੜ ਸੀ ਅਕਾਲੀਆਂ ਦਾ ਤੇ ਭਾਜਪਾ ਦਾ, ਤਿੰਨੇ ਬਾਦਲਾਂ ਦਾ, ਹਰਸਿਮਰਤ ਕੌਰ ਬਾਦਲ ਦਾ, ਸੁਖਬੀਰ ਬਾਦਲ ਦਾ, ਵੱਡੇ ਬਾਦਲ ਦਾ, ਹੁਣ ਤਾਂ ਚਲੇ ਗਏ ਉਹ, ਸਾਂਝੀ ਵੀਡੀਓ ਆਈ ਹੋਈ ਹੈ ਵੀ ਜਿਹੜੇ ਖੇਤੀ ਵਿਰੋਧੀ ਕਾਲੇ ਕਾਨੂੰਨ ਆ ਉਹ ਬਹੁਤ ਵਧੀਆ। ਅਤੇ ਜਦੋਂ ਆਪਾਂ ਬਾਦਲਾਂ ਦਾ ਦਰ ਮੱਲ ਲਿਆ, ਉਧਰ ਕੈਪਟਨ ਦਾ ਦਰ ਮੱਲ ਲਿਆ, ਗੱਠ ਜੋੜ ਚੋਂ ਵੀ ਬਾਹਰ ਆਏ, ਅਸਤੀਫਾ ਵੀ ਦਿੱਤਾ ਅਤੇ ਖੇਤੀ ਵਿਰੋਧੀ ਕਾਲੇ ਕਾਨੂੰਨ ਨੂੰ ਮਾੜਾ ਵੀ ਕਹਿਣਾ ਪੈ ਗਿਆ। ਅਸਰ ਹੁੰਦਾ ਹੁੰਦਾ, ਜਿੱਥੇ ਲੋਕ ਲੜਦੇ ਆ ਉਹਦਾ ਅਸਰ ਹੋਣਾ ਹੀ ਹੋਣਾ। ਇਹ ਨਹੀਂ ਗੱਲ ਕੋਈ। ਤੁਸੀਂ ਜਦੋਂ ਲੜਾਈ ਜਿਵੇਂ ਇਹ ਕੱਲ੍ਹ ਵਾਲਾ, ਇਹ ਬਹੁਤ ਵੱਡਾ ਅਸਰ ਹੋਣਾ। ਆਪਾਂ ਪੜ੍ਹ ਰਹੇ ਹਾਂ, ਤੁਸੀਂ ਸੰਸਾਰ ਦਾ ਇਤਿਹਾਸ ਤਾਂ ਚੱਕੋ ਨਾ, ਕਿਵੇਂ ਸੜਕਾਂ 'ਤੇ ਕੱਢੇ ਸੀ ਸਾਰੇ ਜਰਮਨ ਨੇ ਅਤੇ ਫਰਾਂਸ ਨੇ ਟਰੈਕਟਰ, ਵੱਡੀਆਂ ਵੱਡੀਆਂ ਕਿੱਡੀਆਂ ਖਬਰਾਂ ਲੱਗੀਆਂ ਸੰਸਾਰ ਪੱਧਰ 'ਤੇ। ਉਹਨੇ ਸੰਕੇਤ ਕੀ ਦਿੱਤੇ ਸੰਸਾਰ ਉਹ ਉੱਥੋਂ ਦੀਆਂ ਸਰਕਾਰਾਂ ਨੂੰ, ਨਾਲੇ ਉਹ ਤਾਂ ਮਜ਼ਬੂਤ ਸਰਕਾਰਾਂ ਹੈ, ਵਿਕਸਿਤ ਮੁਲਕ ਆ, ਉਹ ਤਾਂ ਵੱਡੇ ਆ, ਅਸੀਂ ਤਾਂ ਗਰੀਬ ਮੁਲਕ ਦੇ ਬਸ਼ਿੰਦੇ ਆ। ਝੁਕਣਾ ਪਏਗਾ ਕਿ ਨਹੀਂ ਉਹਨਾਂ ਨੂੰ? ਕੀ ਕੀਤਾ ਉਹਨਾਂ ਨੇ? ਟਰੈਕਟਰ ਹੀ ਕੱਢੇ ਆ ਨਾ ਬਾਹਰ, ਟਰੈਕਟਰ ਕੱਢ ਕੇ ਹੌਲੀ ਹੌਲੀ ਅੱਜ ਅਸੀਂ ਸੜਕਾਂ 'ਤੇ ਕੱਢ ਰਹੇ ਹਾਂ, ਕੱਲ੍ਹ ਨੂੰ ਰਾਜਧਾਨੀ ਨੂੰ ਘੇਰ ਲਾਂਗੇ ਜਦੋਂ ਵੱਡੀ ਪੱਧਰ 'ਤੇ ਹੋ ਗਈ। ਜਾਣੀ ਗੱਲ ਤਾਂ ਉੱਧਰ ਨੂੰ ਵਧਣੀ ਆ ਨਾ, ਇਹ ਭਲਾ ਉਹ ਕੀ ਜਾਣਦੇ ਨਹੀਂ। ਇਸ ਕਰਕੇ ਅਸਰ ਪੈਂਦਾ ਹੁੰਦਾ ਹਰ ਗੱਲ ਦਾ, ਪੈਣਾ ਹੈ, ਜ਼ੋਰ ਨਾਲ ਪੈਣਾ। ਅਸੀਂ ਹੁਣ ਤੱਕ ਪਾਇਆ ਹੋਇਆ, ਇਹਨਾਂ ਨੂੰ 40 ਸਾਲ ਪਿੱਛੇ ਧੱਕ ਲਿਆਏ। ਇਹ ਤਾਂ ਇਦੋਂ 40 ਸਾਲ ਪਹਿਲਾਂ ਦੀਆਂ ਲੈ ਕੇ ਆਂਦਾ ਹੋਏ ਨੀਤੀਆਂ ਹੈ, ਉਦੋਂ ਦੇ ਸੁਪਨੇ ਲੈ ਰਹੇ ਵੀ ਸਾਰਾ ਕੁਛ ਅਸੀਂ ਆਪਦੇ ਹੱਥ 'ਚ ਕਰ ਲਈਏ, ਨਹੀਂ ਕਰ ਸਕੇ ਹਜੇ। ਪਰ ਇਹਦੇ ਬਾਵਜੂਦ ਉਹ ਭਾਰੂ ਹੋਣ ਕਰਕੇ, ਸਾਡੀ ਤਾਕਤ ਵੰਡੀ ਹੋਣ ਕਰਕੇ ਉਹ ਵੱਧ ਤਾਂ ਰਹੇ ਹੈਗਾ, ਅਤੇ ਨਾਲੋਂ ਨਾਲ ਉਹਨਾਂ ਦੇ ਹੱਲੇ ਰੋਕ ਵੀ ਰਹੇ ਹਾਂ ਅਸੀਂ। ਖੇਤੀ ਵਿਰੋਧੀ ਕਾਲੇ ਕਾਨੂੰਨ ਸੀ ਕਿਰਾਂ ਪਿੱਛੇ ਤਾਂ ਧੱਕ ਤੇ ਨਾ, ਭਾਵੇਂ ਵਕਤੀ ਸਹੀ, ਚਾਹੇ ਕਿਸੇ ਹੋਰ ਰੂਪਾਂ 'ਚ ਉਹਨਾਂ ਨੂੰ ਲੈ ਕੇ ਆ ਰਹੇ ਆ, ਪਰ ਸਿੱਧੇ ਤੌਰ 'ਤੇ ਕਿਰਾਂ ਉਹਨੂੰ ਸੰਸਾਰ ਦੇ ਵਿੱਚ ਸੁਨੇਹਾ ਤਾਂ ਦਿੱਤਾ ਵੀ ਐਂ ਧੱਕਿਆ ਵੀ ਜਾ ਸਕਦਾ, ਵੱਡੇ ਵੱਡੇ ਖੱਬੀ ਖਾਨਾਂ ਦੀ ਬੂਥ ਵੀ ਲਵਾਈ ਜਾ ਸਕਦੀ ਹੈ, ਰੋਕਿਆ ਜਾ ਸਕਦਾ। ਕੀਤਾ ਨਾ ਗੋਡਣਗੇ ਜਿਹੜੇ ਨੂੰ ਕਹਿੰਦੇ ਸੀ ਲੋਕ ਤਾਕਤ ਨੇ, ਜਿਹੜੇ ਕਹਿੰਦੇ ਸੀ ਮੋਦੀ ਨਹੀਂ ਮੰਨਦਾ, ਮੋਦੀ ਹੋ ਤਾਂ ਮੈਨੂੰ ਮੁਮਕਿਨ ਹੈ ਕੀ ਕਹਿੰਦੇ ਹੁੰਦੇ ਆ ਉਹ, ਇਹ ਨਾਅਰਾ ਸੀ ਉਹਦਾ, ਪਰ ਸਿੱਧਾ ਹੀ ਫਿਰ ਐਲਾਨ ਕਰਤਾ ਵੀ ਖੇਤੀ ਵਿਰੋਧੀ ਕਾਲੇ ਕਾਨੂੰਨ ਵਾਪਸ ਲੈਣਾ ਮੈਂ। ਅਸਰ ਹੋ ਗਿਆ ਨਾ, ਐਂ ਅਸਰ ਹੁੰਦਾ ਹੁੰਦਾ ਹਰੇਕ ਗੱਲ ਦਾ, ਬਹੁਤ ਵੱਡਾ ਅਸਰ ਪੈਣਾ ਇਹਦਾ। ਅਗਲੇ ਬਹੁਤ ਸੰਕੇਤ ਸਮਝਦੇ ਹੁੰਦੇ ਆ, ਕਿਉਂਕਿ ਜਿਹੜੇ ਉਹ ਲੋਕ ਆ ਨਾ, ਸਰਮਾਏਦਾਰ ਲੋਕ ਆ, ਉਹ ਤਾਂ ਥੋੜ੍ਹੀ ਥੋੜ੍ਹੀ ਗੱਲ ਨੂੰ ਵੀ ਬਹੁਤ ਵੱਡਾ ਅਸਰ ਪੈਂਦਾ। ਉਹ ਤਾਂ ਧੁੱਪੇ ਨਹੀਂ ਖੜ੍ਹ ਸਕਦੇ, ਅਸੀਂ ਘੰਟਾ ਧੁੱਪੇ ਖੜ੍ਹਾ ਲੈਂਦੇ ਨਾ ਜਦੋਂ ਕਿਸੇ ਅਫਸਰ ਨੂੰ ਤਰੇਲੀਆਂ ਆ ਜਾਂਦੀਆਂ, ਅਸੀਂ ਦਿਨ ਰਾਤ ਧੁੱਪੇ ਪੈਂਦੇ ਹਾਂ। ਐਂ ਜੇ ਕਿਸੇ ਦੇ ਬਾਹਰ 'ਚ ਜਾ ਵੜੇ, ਹੁਣ ਬਾਦਲ ਕਿਆਂ ਦੀ ਕਿੰਨੀ 26 ਸੀ ਉੱਥੇ, ਬਾਦਲ ਦੇ ਵਿੱਚ ਦੀ ਨਹੀਂ ਲੰਘਣ ਦਿੰਦੇ ਸਿੱਧਾ ਕੋਈ, ਅਸੀਂ ਉਹਨਾਂ ਦੇ ਘਰ ਦੇ ਬਾਹਰ 'ਚ ਬਹਿ ਗਏ ਆ। ਹੁਣ ਵੀ ਜੇ ਇਹਨਾਂ ਦੇ ਭਾਜਪਾ ਦੇ ਘਰਾਂ ਮੂਹਰੇ ਬਹਿ ਗਏ ਵੱਡੇ ਵੱਡੇ ਲੀਡਰਾਂ ਦੇ, ਅਸਰ ਹੋਇਆ। ਆਏ ਹੁਣ ਕੱਲ੍ਹ ਨੂੰ ਵੀ ਜਿਹੜਾ ਜੋ ਸੜਕਾਂ 'ਤੇ ਬਹਾ ਕੇ ਇਕੱਲੇ ਐਂ ਤਾਂ ਨਹੀਂ ਚੁੱਪ ਬਹਿੰਦੇ ਅਸੀਂ, ਉਹਦਾ WTO ਦਾ ਵੱਡਾ ਬੁੱਤ ਬਣਾਉਣਾ, ਉਹਦੇ ਵਿੱਚ ਮੋਦੀ ਵੀ ਹੋਊਗਾ, ਉਹਦੇ ਵਿੱਚ ਅਮਿਤ ਸ਼ਾਹ ਵੀ ਹੋਊਗਾ, ਇਕੱਲਾ ਐਂ ਤਾਂ ਨਹੀਂ ਵੀ ਇਹ ਇਕੱਲਾ WTO ਹੋਊਗਾ, ਜਿਹੜਾ ਸੈਮ ਅੰਕਲ ਆ ਜਿਹਦੇ ਕੋਲ ਸਾਰੀਆਂ ਤਾਕਤਾਂ ਹੁੰਦੀਆਂ ਉਹ ਵੀ ਵਿੱਚ ਹੋਊ ਉਹਦੇ। ਸੰਕੇਤ ਲੋਕਾਂ ਨੂੰ ਦਿਖਾਉਣਾ ਵੀ ਆਹ ਦੁਸ਼ਮਣ ਹੈ, ਉਹ ਦੁਸ਼ਮਣ ਵੱਲ ਤੁਹਾਡਾ ਗੁੱਸਾ ਸੇਧਿਤ ਕਰਨਾ, ਇਹ ਸੰਘਰਸ਼ੀ ਲੋਕਾਂ ਦਾ ਕੰਮ ਹੁੰਦਾ, ਸੇਧ ਦੇਣੀ ਹੁੰਦੀ ਹੈ। ਇਸ ਕਰਕੇ ਜਦੋਂ ਇਹ ਲੋਕਾਂ ਨੂੰ ਸੇਧ ਆ ਗਈ ਫਿਰ ਤਾਂ ਲੋਕ ਢਾਹ ਲੈਂਦੇ ਹੁੰਦੇ ਆ, ਕੋਈ ਗੱਲ ਨਹੀਂ, ਫਿਰ ਸਾਰਾ ਕੁਛ। ਇਸ ਕਰਕੇ ਅਸਰ ਪੈਣੇ ਆ, ਵੱਡੇ ਪੈਂਦੇ ਹੁੰਦੇ ਆ ਅਸਰ ਇਹਨਾਂ ਗੱਲਾਂ ਦੇ।